ਓ ਮੁਕੰਦ, ਓ ਮੁਕੰਦ।
ਹਾਂ।
ਆ ਭਰਾਵਾ, ਲੈ ਗਿਆ ਮੈਨੂੰ ਤਾਂ। ਆ ਜਾ, ਆ ਜਾ।
ਕੀ ਗੱਲ ਬਣ ਗਈ?
ਆ ਢਿੱਡ ਬਾਹਲਾ ਦੁਖੀ ਜਾਂਦਾ ਭਰਾਵਾ।
ਢਿੱਡ ਦੁਖਦਾ?
ਹੋਰ।
ਕੀ ਚੱਕਰ ਬਣ ਗਿਆ ਇਸ ਵੇਲੇ ਯਾਰ?
ਪਤਾ ਨਹੀਂ ਕੀ ਗੋਲਾ ਜਿਹਾ ਬਣ ਗਿਆ ਯਾਰ।
ਇੱਥੋਂ ਜੇ ਚੀਜ਼ ਪੈਂਦੀ ਹੈ?
ਹਾਂ, ਇੱਥੋਂ।
ਭੈਣ ਦਾ ਯਾਰ, ਇਹ ਕੀ ਗੱਲ ਬਣ ਗਈ ਯਾਰ?
ਪਤਾ ਨਹੀਂ, ਹਾਏ।
ਐ ਕਰ।
ਹਾਂ।
ਬਾਬੇ ਕੋਲ ਲੈ ਚੱਲੀਏ।
ਹਾਂ, ਲੈ ਜਾਓ, ਕਿਤੇ ਮਰਜ਼ੀ ਲੈ ਜਾਓ, ਭਾਵੇਂ ਸਿਵਿਆਂ ਚ ਲੈ ਜਾਓ।
ਚਪੀਟੂ ਓਏ।
ਹਾਂ।
ਆ ਉਰੇ ਆ ਸ਼ੇਰਾ ਓਏ।
ਹਾਏ।
ਆ ਤੇਰੇ ਚਾਚੇ ਨੂੰ ਪਤਾ ਨਹੀਂ ਕੀ ਗੱਲ ਬਣ ਗਈ ਯਾਰ।
ਹਾਏ।
ਕੀ ਹੋ ਗਿਆ?
ਪਤਾ ਨਹੀਂ, ਕਹਿੰਦਾ ਢਿੱਡ ਜਿਹਾ ਦੁਖਦਾ ਯਾਰ, ਇਹ ਕੀ ਚੱਕਰ ਬਣ ਗਿਆ?
ਹਾਏ।
ਆ ਜਾ ਯਾਰ, ਬਾਬੇ ਕੋਲੇ ਲੈ ਚੱਲੀਏ।
ਗੱਲ ਕੀ ਬਣ ਗਈ?
ਭੈਣ ਦੇ ਯਾਰ ਦਾ ਯਕਦਮ ਯਾਰ ਢਿੱਡ ਚ ਦਰਦ ਪੈ ਗਿਆ। ਉਹ ਤਾਂ ਠੀਕ ਆ, ਸਾਹ ਤਾਂ ਨਹੀਂ ਚੜ੍ਹਦਾ?
ਹਾਏ, ਜਾਨ ਗਈ, ਆਏ।
ਜਾਨ ਗਈ?
ਆਏ, ਜਾਨ ਗਈ।
ਚੱਲ ਕੋਈ ਨਹੀਂ, ਲੈ ਚੱਲਦੇ, ਆ ਜਾ।
ਗਈ ਜਾਨ ਮੇਰੀ।
ਐ ਯਾਰ, ਯਕਦਮ ਕੀ ਬਣ ਗਿਆ ਹੈ ਉਹ ਚਿਰਪਿੱਟੂ?
ਪਤਾ ਹੀ ਨਹੀਂ।
ਕਿਤੇ ਕੋਈ ਓਪਰੀ ਸ਼ੈ ਤਾਂ ਨਹੀਂ ਚੰਬੜ ਗਈ ਓਏ?
ਕੀ ਪਤਾ, ਲੈ ਗਈ ਮੈਨੂੰ ਤਾਂ।
ਇੱਥੇ ਜੇ ਦਰਦ ਪੈਂਦਾ?
ਆਏ ਹਾਂ।
ਆ ਜਾ, ਆ ਜਾ, ਚੱਲ ਲੈ ਚੱਲਦੇ ਆ। ਪੈਗ ਪੂਗ ਤਾਂ ਨਹੀਂ ਲਾਇਆ ਅੱਜ?
ਲਵਾ ਦੇ।
ਲਵਾ ਨਾ ਦੇਖ ਤੇ ਤੁਰ ਜਾ ਤੂੰ, ਮੈਨੂੰ ਲੱਗਦਾ ਤੇਰਾ ਇਹ ਮੇਰੇ ਮੋਢੇ ਤੇ ਦਾਬ ਪੈ ਗਈ ਕੋਈ।
ਹਾਂ, ਮੈਦਾ ਖਰਾਬ ਹੋ ਗਿਆ ਮੇਰਾ।
ਆ ਜਾ, ਬਾਬੇ ਕੋਲੇ ਲੈ ਚੱਲਦੇ, ਤੈਨੂੰ ਝਾੜਾ ਕਰਾ ਦਿਆਂਗੇ।
ਮੈਦਾ ਖਾ ਗਿਆ, ਮੈਦਾ।
ਆ ਜਾ ਯਾਰ, ਇਹ ਯਕਦਮ ਭੈਣ ਦੇ ਯਾਰ, ਇਹ ਮੈਨੂੰ ਲੱਗਦਾ ਯਾਰ ਕੋਈ ਗਰਮ ਗੁਰਮ ਚੀਜ਼ ਖਾ ਗਿਆ, ਉੱਥੋਂ ਯਕਦਮ ਬਣ ਗਈ ਗੱਲ। ਆ ਰੇਹੜੀ ਤੇ ਚੜ੍ਹਾ ਓਏ, ਰੇਹੜੀ ਬਾਹਰ ਹੀ ਖੜ੍ਹੀ ਆਪਣੀ।
ਫਰਕ ਤਾਂ ਮੈਨੂੰ ਉਦੋਂ ਤਾਂ ਪੈਂਦਾ ਸੀ ਤਾਇਆ, ਜਦੋਂ ਤੂੰ ਪੰਡ ਚੱਕੀ ਲਿਆਉਂਦਾ ਸੀ।
ਆਹੋ, ਆਹੋ, ਆ ਜਾ, ਆ ਜਾ, ਆ ਜਾ। ਐ ਕਰ ਓਏ ਬਖਤੌਰ, ਇੱਥੇ ਬੈਠ, ਬੈਠ ਗੱਡੀ ਦੇ।
ਚੱਲ, ਐ ਕਿਵੇਂ ਬੈਠੂਗਾ?
ਐ ਹੀ ਬੈਠੂਗਾ।
ਹਾਂ, ਲੈ, ਲੈ, ਇਹ ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਯਾਰ। ਬਹਿ ਜਾ ਇੱਥੇ ਮਗਰ ਬਸ ਯਾਰ, ਮਾੜਾ ਜਿਹਾ ਆਪਦਾ ਮੋਢਾ ਲਾ ਲੈ।
ਮਗਰ?
ਮਗਰ ਬੈਠਣ ਦੇ।
ਅੱਛਾ, ਫਿਰ ਚੱਲ।
ਚੱਲ ਯਾਰ, ਆ ਜਾ। ਆ ਜਾ, ਆ ਜਾ। ਚੱਲ ਬਖਤੌਰ ਸਿੰਘ, ਚੱਲੀਏ ਯਾਰ ਤੈਨੂੰ ਲੈ ਕੇ। ਬਾਬਾ ਹੋਊ ਕਿ ਨਾ ਯਾਰ ਇਸ ਵੇਲੇ ਦਾ ਯਾਰ, ਸਕੂਟਰ ਕੌਣ ਚਲਾਊ ਯਾਰ? ਓ ਮੁੰਡਿਆ ਓਏ।
ਹੋਰ ਬਾਬਾ?
ਠੀਕ ਆ, ਠੀਕ ਆ, ਉਰੇ ਆਈਂ ਯਾਰ, ਤੇਰੇ ਬਾਪੂ ਨੂੰ ਢਿੱਲਾ ਜਿਹਾ ਹੋ ਗਿਆ ਯਾਰ।
ਬਾਪੂ ਨੂੰ ਕੀ ਹੋ ਗਿਆ?
ਪਤਾ ਨਹੀਂ ਕੀ ਗੱਲ ਬਣ ਗਈ। ਆ ਸਕੂਟਰ ਚਲਾ ਸ਼ੇਰ ਬਣ ਕੇ।
1 ਮਿੰਟ ਚ ਹੀ ਚਲਾ ਲੈਣਾ।
ਚਲਾ ਯਾਰ, ਬਾਬੇ ਕੋਲੇ ਲੈ ਚੱਲੀਏ।
ਕਿਹੜੇ ਕੋਲ?
ਇੱਥੇ ਪਰਲੇ ਪਾਸੇ ਆਇਆ ਢਾਣੀ ਜੀ।
ਇੱਕ ਡਾਕਟਰ ਵੀ ਆ।
ਡਾਕਟਰ ਕਾਹਨੂੰ, ਬਾਬੇ ਕੋਲੇ ਲੈ ਚੱਲੀਏ।
ਮੈਂ ਚਲਾਉਣਾ।
ਡਾਕਟਰ ਤਾਂ ਵਗ ਗਿਆ ਇਸ ਵੇਲੇ ਯਾਰ।
ਦੇਖ ਲਾਂਗੇ ਬਾਪੂ ਆਪਾਂ।
ਹਾਂ, ਦੇਖ ਲਾਂਗੇ, ਐਂ ਜੀ ਕੱਢ ਲਈਂ ਗਲੀ ਫਿਰ।
ਠੀਕ ਆ।
12 ਦਾ ਟਾਈਮ ਹੈ, ਇਸ ਵੇਲੇ ਕਿਹੜਾ ਡਾਕਟਰ ਹੈ?
ਕੀ ਪਤਾ ਡਾਕਟਰ ਬੈਠਾ ਹੋਵੇ ਕੋਈ। ਚੱਲ ਯਾਰ।
ਬਹਿ ਗਏ, ਬਹਿ ਗਏ, ਅਸੀਂ ਤਾਂ ਬੈਠੇ ਹੀ ਆ ਕਦੋਂ ਦੇ।
ਅਰੇ, ਅਰੇ, ਮੱਠਾ ਚੱਲੀਂ ਮਾੜਾ ਜਿਹਾ। ਐ ਮੋੜ ਲੈ ਪੁੱਠਾ।
ਮੈਨੂੰ ਰਾਹ ਦੱਸ ਦੀ।
ਆ ਸਿੱਧਾ ਚੱਲ ਮਾੜਾ ਜਿਹਾ। ਐ ਬਖਤਾ ਉਹ ਤਾਂ ਠੀਕ ਹੈ ਮਾੜਾ ਮੋਟਾ,
ਠੀਕ ਆ।
ਬਾਲਾ ਤਾਂ ਨਹੀਂ ਦਰਦ ਹੁੰਦਾ?
ਇਹ ਤਾਂ ਕੋਈ ਬਲਾ ਬਲੂ ਚਿੰਬੜੀ ਆ ਮੈਨੂੰ।
ਬਲਾ ਚੰਬੜ ਗਈ।
ਬਹੁਤ ਨਹੀਂ।
ਅੱਛਾ ਕੇ
ਹਾਂ।
ਚਾਚਾ ਡੌਲੇ ਜੇ ਕਾਹਤੋਂ ਖਵਾਈ ਜਾਂਦਾ ਹੈ?
ਸਿੱਧਾ ਚੱਲੀ ਮਾੜਾ ਜਿਹਾ ਸ਼ਰਾ।
Makand.
ਹੂੰ।
ਫੋਟੋ ਫੋਟੋ ਐ ਐ ਬਹਿ ਜਾ ਮਾੜਾ ਜਿਹਾ ਯਾਰ।
Makand ਮੈਨੂੰ ਲੱਗਦਾ ਆਪਣਾ ਗਵਾਂਢੀ ਡੱਕਾ ਦਾਰੂ ਦਾ ਮੇਰਾ ਛਾਲਾ ਕਰੇ ਝਾੜੀਆਂ 'ਚ ਠੋਕੇ।
ਨਾ ਨਾ, ਡਰਾਈਵਰ ਦਾ ਮੁੰਡਾ ਯਾਰ, ਮੱਥਾ ਚੱਲੀ ਛੜਾ ਮੱਥਾ। ਚੰਗਾ ਚੰਗਾ, ਆਰਾਮ ਨਾਲ ਲੈ ਚੱਲ ਯਾਰ। ਐ ਯਕਦਮ ਯਾਰ ਕਹਿੰਦਾ ਢਿੱਡ 'ਚ ਚੀਸਣੀ ਪੈ ਗਈ ਕਹਿੰਦਾ।
ਆਏ ਆਏ
ਚੱਲ ਕੋਈ ਨੀ, ਬਾਬੇ ਕੋਲੇ ਲੈ ਚੱਲ ਜਾ, ਕੀ ਆ, ਕੋਈ ਝਾੜਾ ਬੂਟਾ ਕਰਦੇ ਯਾਰ।
ਆਏ। ਹਾਂ।
ਅੱਧੀ ਰਾਤ ਯਾਰ ਕਿੱਥੇ ਜਾਣਾ ਪੈ ਗਿਆ।
ਇੱਥੋਂ ਚਿੰਬੜੀ ਆ।
ਐ ਕਿਉਂ ਯਾਰ, ਤੂੰ ਬੋਲਦਾ ਤਾਂ ਸਹੀ ਹੈ ਯਾਰ।
ਬੋਲਦਾ ਤਾਂ ਸਹੀ ਆ।
ਐ ਨਾੜ ਜੀ ਤੇ ਚੀਸ ਪੈਂਦੀ ਹੈ ਭਲਾ।
ਹਾਂ, ਆਏ
ਅੱਜ ਬਸ ਬਾਬੇ ਕੋਲੇ ਉੱਪਰ ਆਏ ਯਾਰ।
ਆਏ
ਚੱਲ ਕੋਈ ਨਾ।
ਆਏ।
ਬਾਬਾ ਵੀ ਖਾਸੀ ਦੂਰ ਹੈ ਯਾਰ, ਹੌਲੇ ਹੌਲੇ ਚੱਲਾਂਗੇ।
ਹਾਂ।
ਕੋਈ ਨਾ ਤਾਇਆ, ਕੋਈ ਨਾ, ਹੋ ਜਾਏਗਾ ਠੀਕ।
ਆਏ।
ਅਰੇ ਮਾੜਾ ਜਿਹਾ ਸਾਹ ਲਈ ਚੱਲੀ ਖਿੱਚ ਕੇ।
ਸਾਹ ਤਾਂ ਮੈਂ ਪਿੱਛੋਂ ਵੀ ਲਈ ਜਾਂਦਾ।
ਅੱਛਾ ਕੇ ਬਾਹਰ ਆ ਜਾ ਲੈ ਦਾਬ ਨਾਲ ਨਾ ਜਾਨੀਏ।
ਔਰ
ਗੋਡਾ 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 ਤਾਂ ਨਹੀਂ ਦੁਖਿਆ ਭਲਾ?
ਨਾ, ਸਹੀ ਆ।
ਉਹ ਤਾਂ ਸਹੀ ਹੈ।
ਇੱਥੋਂ ਦੁਖਦਾ ਬਸ।
ਬਸ ਆ ਪੇਟ 'ਚ ਫਲਟ ਪੈ ਗਿਆ ਤੇਰੇ।
ਹਾਂ।
ਚੱਲ ਕੋਈ ਨਹੀਂ, ਕਰਦੇ ਆ ਯਾਰ, ਬਾਬੇ ਕੋਲੇ ਲੈ ਚੱਲ ਜਾ, ਝਾੜਾ ਝੂੜਾ ਕਰਾਵਾਂਗੇ ਤੇਰੇ।
ਹਾਂ।
ਬਾਬਾ ਤਾਂ ਖੈਰ ਦੱਸ ਦਿਆ ਚੰਗਾ ਯਾਰ ਉੱਥੇ। ਬਸ ਆ ਬੋਲੀ ਚੱਲੀ, ਮਾੜਾ ਜਿਹਾ ਸਾਹ ਰੱਖੀ ਲੰਮਾ।
ਵਾਟ ਤਾਂ ਵਾਹਵਾ ਹੈ ਨਾ।
ਬਾਤ ਬੜੀ ਆ ਯਾਰ, ਪਰਲੇ ਪਿੰਡ ਤਾਂ ਹੈ ਯਾਰ ਬਾਬਾ।
ਹੋਰ।
ਆਏ ਗਈ ਜਾਨ। ਹੁਣ ਕਿਵੇਂ?
ਜਹਾਂ ਤੱਕ ਹੀ ਬਸ ਪਹੁੰਚ ਗਏ ਹੁਣ ਤਾਂ, ਝੱਟ ਚ ਪਹੁੰਚ ਚੱਲਾਂਗੇ ਯਾਰ।
ਆਏ ਆਏ
ਹੌਲੀ ਚੱਲ ਸ਼ੇਰ ਬਣ ਕੇ ਮਾੜਾ ਜਿਹਾ।
ਆਏ। ਇਹਦੀ ਮੈਂ ਤੈਨੂੰ Makand ਦੱਸਿਆ, ਦਾਰੂ ਪੀਤੀ ਆ।
ਕਿਤੇ ਊਂ ਨਾ ਤੇਰੀਆਂ ਪਸਲੀਆਂ ਬਾਹਰ ਹੈ ਰੇਹੜੀ ਚ।
ਮੈਨੂੰ ਮਾਰੂ ਇਹ ਅੱਜ।
ਨਾ ਨਾ, ਚੱਲ ਯਾਰ, ਕੀ ਕਰਤਾ ਸ਼ਰਾ।
ਕਹਿ ਨੂੰ ਜਾਣਾ ਬਾਬਾ।
ਆ ਸਿੱਧਾ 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 ਹੀ ਚੱਲ ਮਾੜਾ ਜਿਹਾ, ਆਰਾਮ ਨਾਲ ਲੈ ਚੱਲ ਯਾਰ। ਇੱਥੇ ਦੱਸ ਪਈ ਆ, ਕਹਿੰਦੇ ਇੱਥੇ ਰਹਿੰਦਾ ਪਹਿਲੇ ਪਾਸੇ ਯਾਰ। ਬਖਤੌਰ ਹੁਣ ਮਾੜਾ ਮੋਟਾ ਊਂ ਤਾਂ ਲੋਟ ਹੈ।
ਹਾਂ।
ਐ ਇਹ ਯਕਦਮ ਕੀ ਚਾਂਸ, ਮੈਨੂੰ ਲੱਗਦਾ ਕੋਈ ਚੜੇਲ ਚੜੂਲ ਤਾਂ ਚੰਬੜ ਗਈ ਹੋਵੇ।
ਇਹ ਚੰਦੇਲੀ ਚਿੰਬੜੀ ਆ ਕੋਈ ਮੇਰੇ ਸਾਲੇ ਦੀ।
ਕੱਲ ਗਿਆ ਸੀ ਤੂੰ ਉੱਧਰ ਕੱਲਾ, ਤੈਨੂੰ ਆਖਿਆ ਕੱਲਾ ਨਾ ਜਾਇਆ ਕਰ।
ਹਾਂ। ਨਾਲ ਵਾਇਆ ਕਰੋ ਤੇ ਤੈਨੂੰ ਕਿਹਾ।
ਕਿ ਕੋਈ ਵਜਨ ਬੁਜਨ ਚੱਕ ਬੈਠਾ?
ਨਾ ਨਾ, ਵਜਨ ਨਹੀਂ।
ਆ ਸਿੱਧਾ ਸਿੱਧਾ ਯਾਰ, ਕਿੱਧਰ ਮੋੜੀ ਜਾਂਦਾ? ਚੱਲੀ ਚੱਲ ਯਾਰ।
ਕਿਹੜਾ ਡਰਾਈਵਰ ਹੈ ਇਹ?
ਆ ਯਾਰ ਮੈਨੂੰ ਲੱਗਦਾ ਉਹੀ ਮਾਰੂ ਕੰਮ ਤੇ ਉਹੀ ਨਾ ਬਖਤਾ ਤੇਰੀਆਂ ਪਸਲੀਆਂ ਬਹਾ ਦੇ ਹੈ।
ਬਾਊ ਸਾਰੇ ਸਾਰੇ ਨਹੀਂ ਬਾਊ ਇਹ।
ਹੈਂ? ਐ ਨੂੰ ਮੋੜ, ਐ ਨੂੰ ਚੱਲ, ਐ ਨੂੰ। ਹਾਂ ਹਾਂ,
ਇਹਨੂੰ ਚੱਕ ਦੇ।
ਸਿੱਧਾ ਚੱਲੀ ਮਾੜਾ ਜਿਹਾ ਸ਼ਹਿਰ ਬਣ ਕੇ। ਅਰੇ ਅਰੇ ਅਰੇ,
ਡਾਕਟਰ ਤਾਂ ਹੈ ਨਹੀਂ, ਦੇਖ ਆ ਦੇਖ ਬੰਦ ਪਈ ਹੈ ਦੁਕਾਨ।
ਡਾਕਟਰ ਤਾਂ ਹੈ ਨਹੀਂ ਤਾਂ ਬਾਬੇ ਕੋਲੇ ਲੈ ਚੱਲ। ਅਰੇ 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 ਅਰੇ, ਆ ਮੂੰਹ ਜਾਂ ਪਾਣੀ ਤਾਂ ਮੂੰਹ ਸੁੱਕਦਾ ਤੇਰਾ,
ਹਾਂ, ਪਾਣੀ ਮੰਗਾਓ।
ਪਿਆਸ ਲੱਗਦੀ ਹੈ ਯਾਰ।
ਹਾਂ,
ਬਾਬੇ ਦਾ ਡੇਰਾ ਕਿਹੜਾ ਪਾਸੇ ਹੋਵੇ ਭਲਾ? ਓਏ ਰੋਕੀ ਸ਼ੇਰਾ, ਰੋਕੀ ਮਾੜਾ ਜਿਹਾ। ਆ ਮੁੰਡਾ ਤੋਂ ਪੁੱਛ ਲਈ ਹੋਰ ਸ਼ੇਰਾ।
ਹਾਂ, ਵਧੀਆ ਬਾਬਾ, ਤੁਸੀਂ ਦੱਸੋ।
ਯਾਰ ਬਾਬੇ ਦਾ ਡੇਰਾ ਕਿਹੜੇ ਪਾਸੇ ਇੱਥੇ ਬਾਬਾ ਦੱਸ।
ਪਹਿਲ ਤੇ ਬਾਬਾ ਐ ਵਗ ਜਾਓ, ਫਿਰ ਆਏ ਜਾ ਕੇ ਫਿਰ ਆਏ ਵਗ ਜਾਓ।
ਹਟ ਜਾ, ਰੋਕ। ਅੱਛਾ, ਇਹ ਸਿੱਧਾ ਜਾਈਏ,
ਹਾਂ, ਫਿਰ ਕੱਚੀ ਭਈ ਨਿਕਲੋ, ਉੱਧਰ ਵਗ ਜਾਓ।
ਉੱਥੇ ਬਾਬਾ ਕਾ ਬੈਠਾ ਉੱਪਰ ਆ।
ਹਾਂ, ਬੈਠਾ ਹੁਆ।
ਚੱਲ ਇਸ ਵੇਲੇ ਕੀ ਪਤਾ ਜਾਂ ਟੱਕਰੇ ਕਿ ਨਾ ਯਾਰ ਉਹਦੀ ਯਾਰ
ਨਹੀਂ, ਟੱਕਰ ਜੋ ਆ ਮੇਰੇ ਵੱਲੋਂ ਤਾਂ।
ਟੱਕਰ ਜੂਗਾ।
ਮੈਂ ਕਹਿਣਾ ਟੱਕਰ।
ਚੱਲ ਚੰਗਾ ਸ਼ਰਾ, ਫਿਰ ਜਾਂਦੇ ਆ। ਬਖਤੌਰ ਦੇ ਢਿੱਡ ਜਿਹੇ ਬਣ ਗਈ ਗੱਲ, ਪਤਾ ਨੀ ਕੀ ਯਾਰ ਯਕਦਮ ਚੀਜ਼ ਦੀ ਪੈ ਗਈ। ਅਰੇ ਬਖਤੌਰ ਉਹ ਤਾਂ ਸਾਹ ਚੱਲਦੇ ਆ।
ਚੱਲ ਜਾ ਚੱਲ ਜਾ।
ਚੱਲ ਕੋਈ ਨਹੀਂ ਯਾਰ।
ਹੁਣ ਘੱਟ ਪਏ ਮਰੇ ਸਾ।
ਆ ਮੁੰਡੇ ਕਹਿੰਦੇ ਬਾਬੇ ਦਾ ਡੇਰਾ ਨੇੜੇ ਹੀ ਆ ਗਿਆ, ਕਹਿੰਦੇ ਚੱਲ ਲੈ ਚੱਲਦੇ ਫਿਰ ਯਾਰ।
ਹਾਂ।
ਆ ਸਿੱਧਾ ਚੱਲ ਸ਼ਰਾ, ਮੁੰਡਾ ਕਹਿੰਦਾ ਸਿੱਧਾ ਚੱਲ। ਬਸ ਹੁਣ ਤਾਂ ਉੱਪਰ ਆਈ ਯਾਰ।
ਆਏ ਕਿੱਧਰ?
ਆ ਗਏ ਯਾਰ 5 ਮਿੰਟਾਂ 'ਚ। ਇਹ ਹੌਲੀ ਮਾੜਾ ਜਿਹਾ ਮੱਥਾ ਯਾਰ,
ਹੌਲੀ ਮੋੜ, ਹੌਲੀ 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 ਹੌਲੀ। ਇਹ ਕੰਧ ਚ ਮਾਰੀ, ਕੰਧ ਚ।
ਨਾ ਨਾ ਜਾਊ ਕਾਰ ਵਾਂਗੂ
ਆਏ।
ਜਾਨ ਜਾਂਦੀ ਆ ਬਖਤੌਰ ਓਏ।
ਹਾਂ।
ਅੱਛਾ ਕਿ ਚੱਲ ਕੋਈ ਨਹੀਂ, ਆਰਾਮ ਨਾਲ ਲੈ ਚੱਲਦੇ ਆ।
ਮੈਨੂੰ ਤਾਂ ਲੱਗਦਾ ਕਿਹੜੀ ਤੁਸੀਂ ਮੇਰਾ ਟੂਆ ਤੜਵਾਉਂਗੇ।
ਇਹ ਸ਼ੇਰਾ ਕੋਈ ਵਜਨ ਬੂਜਨ ਚੱਕ ਬੈਠਾ ਮੈਨੂੰ ਲੱਗਦਾ ਤੜਕੇ।
ਨਾ ਨਾ,
ਹੌਲੇ ਮਾੜਾ ਯਾ ਹੌਲੇ ਯਾਰ, ਸੱਟ ਮਾਰੇਗਾ ਯਾਰ। ਅਰੇ ਅਰੇ ਅਰੇ, ਉਹ ਤਾਂ ਠੀਕ ਆ ਮਾੜਾ ਮੋਟਾ।
ਬਾਹਲਾ ਹੋਣ ਲੱਗਾ ਕੰਮ।
ਅਰੇ ਅਰੇ ਅਰੇ, ਹੌਲੀ ਚੱਲ ਯਾਰ, ਸੱਟ ਮਾਰੇਗਾ ਯਾਰ ਤੂੰ, ਪਹਿਲੇ ਪਸਲੀਆਂ ਪਾਏਗਾ ਇੰਦੀਆਂ।
ਜੇ ਪੰਜ ਸੱਤ ਖੁੱਲੀਆਂ ਹੋਣ ਲੱਗ ਗਈਆਂ, ਮੈਂ ਤਾਂ ਗਿਆ।
ਮੈਨੂੰ ਲੱਗਦਾ ਬਲੈਡ ਤਾਂ ਨਹੀਂ ਬਣ ਗਿਆ ਛੜਾ ਯਾਰ।
ਲੈ ਕੇ ਦਿੱਤਾ ਕੇ ਬੁਟਕ ਬੁਟਕ ਕੇ।
ਓਏ ਬਾਹਲੀ ਦੂਰ ਆ ਯਾਰ ਬਾਬੇ ਦਾ। ਐ ਕਰੀਏ
ਮੈਨੂੰ ਡਾਕਟਰ ਕੋਲ ਲੈ ਚਲੋ ਛੇਤੀ।
ਡਾਕਟਰ ਕੋਲੇ ਚੱਲ, ਡਾਕਟਰ ਕੋਲੇ ਲੈ ਚੱਲ।
ਡਾਕਟਰ ਕੋਲ।
ਓਏ ਸ਼ਰਾ ਓਏ, ਐ ਕਰ ਪਹਿਲੀ ਵੀ ਪਾ ਡਾਕਟਰ ਕੋਲੇ ਲੈ ਚੱਲ। ਓਏ ਐ ਗੱਲ ਆ ਯਾਰ, ਬਾਹਲਾ ਹੋਈ ਜਾਂਦਾ, ਕਹਿੰਦਾ ਮੇਰੇ ਬਾਬੇ ਕੋਲੇ ਕਦੋਂ ਪਹੁੰਚੇ। ਐ ਕਰ ਪਹਿਲਾਂ ਡਾਕਟਰ ਕੋਲੇ ਲੈ ਚੱਲ, ਡਾਕਟਰ ਕੋਲੇ ਲੈ ਚੱਲੀਏ ਬਖਤੌਰ, ਪਹਿਲਾਂ ਡਾਕਟਰ ਨੂੰ ਵਿਖਾ ਲਈਏ ਯਾਰ।
ਹਾਂ, ਡਾਕਟਰ ਕੋਲ। ਆਓ, ਡਾਕਟਰ ਨੂੰ ਵਿਖਾਓ ਪਹਿਲਾਂ ਮੇਰਾ।
ਅਰੇ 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 ਅਰੇ, ਡਾਕਟਰ ਨੂੰ ਵਿਖਾ ਲੈਂਦੇ ਯਾਰ। ਅਰੇ ਭੈਣ ਦਾ ਯਾਰ, ਤੇਰੀ ਹੌਲੀ ਕਰ ਸ਼ੇਰਾ, ਸੱਟ ਮਾਰੇਗਾ ਯਾਰ।
ਬਸ ਡਾਕਟਰ ਕੋਲੇ ਉੱਪਰ ਨਾਲ ਹੀ ਆ ਰਹੇਗਾ ਨਾਲ ਯਾਰ। ਆਏ,
ਹਾਏ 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 ਹਾਏ, ਆ ਦੰਦਲਾ ਪੈ ਗਿਆ, ਦੰਦਲਾ ਦੰਦਲਾ ਦੰਦਲਾ।
ਆਏ
ਦੰਦਲਾਂ ਤਾਂ ਨਹੀਂ ਪੈਂਦੀਆਂ ਐ ਯਾਰ।
ਆਏ
ਮੂੰਹ ਤਾਂ ਚੱਜ ਮਾੜਾ ਮੋਟਾ, ਜੀਭ ਬਾਹਰ ਕੱਢੀ ਜੀਭ ਭਲਾ ਕੰਮ ਤਾਂ ਕਰਦੀ ਆ ਜੀਭ ਤਾਂ। ਉਹ ਜੋ ਆਖਿਆ ਘੱਟ ਬੀੜੀਆਂ ਪੀ ਲੈ, ਧੂੰਆਂ ਚਿਪ ਗਿਆ ਫੇਫੜਿਆਂ ਨਾਲੇ ਨੇ। ਉਹ ਤਾਂ ਬੀੜੀਆਂ ਦੀ ਧੂਈ ਮਾਰੀ ਜਾਂਦਾ ਯਾਰ।
Makand, ਆਪਾਂ ਰੇਲ ਗੱਡੀ ਤੇ ਚੱਲੇ, ਰੇਲ ਗੱਡੀ ਤੇ।
ਰੇਲ ਗੱਡੀ ਕਿੱਥੇ ਹੈ?
ਔਰ
ਭੁੱਲੀ ਪੈ ਗਿਆ ਸ਼ੇਰਾ, ਇਹ ਭੁੱਲੀ ਪੈ ਗਿਆ।
ਹੈ ਹੈ
ਰੇਲ ਗੱਡੀ ਹੈ ਨਾ?
ਰੇਲ ਗੱਡੀ ਕਦੋਂ ਓਏ?
ਨਾ ਨਾ,
ਰੇੜੀ ਆਪਣੀ ਰੇੜੀ ਜਿੰਨ ਤਾਂ ਤੂੰ ਨੀਰਾ ਲਿਆਉਣਾ।
ਖੜਕਾ ਰੇਲ ਗੱਡੀ ਵਾਂਗੂ ਕਰਦੀ ਹੈ।
ਇਹ ਤਾਂ ਦਿਮਾਗ ਤੇ ਟੈਨਸ਼ਨ ਲੈ ਰੱਖੀ ਨੇ ਮੈਨੂੰ ਲੱਗਦਾ ਯਾਰ।
ਰੇਲ ਗੱਡੀ ਹੈ, ਜਾਂਦੀ ਹੈ, ਧੂੰਆਂ ਮਾਰਦੀ ਹੈ।
ਇਹ ਘਰ ਦੀ ਦੀ ਟੈਨਸ਼ਨ ਲੈਂਦਾ ਬਾਹਲੀ ਯਾਰ। ਉਹ ਗੱਲ ਆ ਛੜਾ ਡਾਕਟਰ ਕੋਲੇ ਲੈ ਚੱਲ ਯਾਰ।
ਹਾਏ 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 ਹਾਏ, ਪਤਾ ਹੀ ਨਹੀਂ ਲੱਗਦਾ।
ਆਏ ਡਾਕਟਰ ਕੋਲੇ, ਡਾਕਟਰ ਕੋਲੇ ਆਏ।
ਡਾਕਟਰ ਦੀ ਦੁਕਾਨ ਖੁੱਲੀ ਆ, ਮਾੜਾ ਗਾਂਹ ਕਰ ਗਾਂਹ।
ਆਏ ਆਏ
ਅਰੇ ਅਰੇ ਅਰੇ, ਖੜ ਜਾ, ਰੋਕ ਜਾ, ਡਾਕਟਰ ਗੇਟ 'ਤੇ ਖੜਾ, ਰੋਕ ਰੋਕ। ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ, ਹੋਰ ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਠੀਕ ਆ Makand ਸਿਆ।
ਆ ਯਾਰ ਬਖਤੌਰ ਨੂੰ ਪਤਾ ਨਹੀਂ ਫੁੜਕਣੀ ਲੱਗ ਗਈ ਯਾਰ ਕਿ ਕੀ ਗੱਲ ਬਣ ਗਈ ਯਾਰ।
ਇਹਦੇ
ਇਹ ਕਹਿੰਦਾ ਪੇਟ ਜਿਹਾ ਦੁਖਦਾ ਹੈ।
ਇਹਨੂੰ ਤਾਂ ਅੰਦਰ ਲਿਆ, ਉਹ ਅੰਦਰ ਆਪਣੇ ਕੋਲ।
ਅੰਦਰ ਲੈ ਚੱਲ ਗਏ।
ਹਾਂ, ਅੰਦਰ ਆਪਣੇ ਕੋਲ ਵੱਡਾ ਡਾਕਟਰ ਆ ਰਿਹਾ ਹੈਗਾ।
Makand,
ਅੱਛਾ ਅੱਛਾ, ਅੰਦਰ ਲਿਆ।
ਹਾਂ ਹਾਂ ਹਾਂ,
ਉਹ Makand, ਅੰਦਰ ਕੀ ਕਰਨਗੇ?
ਉਹ ਵੱਡਾ ਡਾਕਟਰ ਆ ਰਿਹਾ, ਕੋਈ ਨਹੀਂ, ਤੇਰਾ ਟੈਸਟ ਕਰਦੇ ਆ।
ਆ
ਜਾ ਅੰਦਰ ਆ ਜਾ।
ਚੈੱਕ ਕਰਨਗੇ ਤੇਰਾ ਪੇਟ ਕੋਈ ਫੈਲਟ ਪੈ ਗਿਆ।
ਆਏ ਲਾਲਾ ਨੂੰ ਥੱਲੇ ਆ ਜਾਓ, ਆਏ ਥੱਲੇ।
ਮੈਨੂੰ ਟੈਸਟ ਕਰਨਗੇ?
ਹਾਂ
ਆਹੋ
ਚੱਲ ਚੱਲ ਚੱਲ,
ਹਾਂ ਹਾਂ, ਆਇਓ ਅੰਦਰ।
ਡਾਕਟਰ ਸਾਹਿਬ ਜੀ, ਇਹ ਬੀੜੀਆਂ ਬੂੜੀਆਂ ਜਾਂ ਬਾਵਾ ਪੀਂਦਾ ਯਾਰ, ਕਿਤੇ ਫੇਫੜੇ ਨਾ ਚਿਪਕੇ ਹੁਣ।
ਹਾਂਜੀ, ਦੇ ਦੇ, ਕੋਈ ਨਹੀਂ, ਚੈੱਕ ਕਰਦੇ ਡਾਕਟਰ ਆਪਣੇ ਕੋਲ ਵੱਡਾ ਆ ਰਿਹਾ ਅੱਜ।
ਆਇਨੂੰ ਰੱਖਦਾ ਯਾਰ ਸਾਰਾ ਦਿਨ ਟੈਲੀਫੋਨ ਆ ਫੜ ਛੜਾ ਹੋਏ
ਓਏ ਹੱਥ ਲਵਾ ਦਿੰਦਾ ਬਾਬਾ।
ਆ ਦਵਾ ਕੇ ਰੱਖ।
ਆ ਜਾ, ਆ ਜਾ ਯਾਰ।
ਐ ਯਾਰ ਯਕਦਮ ਚੀਜ਼ ਦੀ ਪਈਆ, ਕਹਿੰਦਾ ਢਿੱਡ ਜਿਹਾ ਖੜ ਗਿਆ ਯਾਰ।
ਪਤਾ ਹੀ ਨਹੀਂ ਕੀ ਹੋ ਗਿਆ।
ਥੱਲੇ ਪੈ ਤਾਂ ਲਾ ਲੈਂਦਾ ਐ ਤਾਂ ਮਾੜਾ ਮੋਟਾ ਬੋਚ ਕੇ ਚੱਲ ਯਾਰ।
ਆ ਪੋਤਾ ਨਾਲ ਹੀ ਲਈ ਫਿਰਦਾ।
ਇਹ ਨਾਲ ਹੀ ਠਾ ਕੇ ਗਿਆ ਮੈਂ। ਮੈਂ ਕਿਹਾ ਯਾਰ ਆ ਚੈੱਕ ਕਰੋ ਮਾੜਾ ਜਿਹਾ ਡਾਕਟਰ ਸਾਹਿਬ। ਇੱਥੇ ਲਾ ਜਾ, ਲੰਮਾ ਪੈ ਚੱਲੋ ਬਖਤੌਰ, ਲੰਮਾ ਪੈ ਚੈੱਕ ਕਰਨਗੇ।
ਆ ਤੇ ਪੈ ਲੰਮਾ,
ਅਰੇ ਤੇ ਪੇਟ ਨੱਪ ਕੇ ਖੜ ਗਿਆ ਯਾਰ।
ਪੈ ਲੰਮਾ, ਪੈ ਲੰਮਾ।
ਕੀ ਚੱਕਰ ਹੈ?
ਐ ਯਕਦਮ ਫੁੜਕੀ ਜਿਹੀ ਲੱਗੀ ਪਏ ਪਏ ਨੂੰ ਡਾਕਟਰ, ਪਰ ਪਤਾ
ਅੱਛਾ, ਇਹਨੂੰ ਵੱਡੇ ਸਾਹਿਬ ਨੂੰ ਬੁਲਾਉਣਾ ਮੈਂ। ਸਾਹਿਬ ਆਓ ਜੀ।
ਦੇਖਦੇ ਆ ਭਾਈ।
ਦੇਖੋ ਜੀ,
ਕੀ ਹੋਇਆ ਕਾਕਾ ਤੇਰੇ?
ਓ ਬਾਬਾ।
ਕੀ ਹੋਇਆ ਕਾਕਾ ਤੇਰੇ?
ਪਤਾ ਨਹੀਂ ਬੜਾ ਡਾਕਟਰ ਸਾਹਿਬ ਜੀ, ਮੈਨੂੰ ਲੱਗਦਾ ਕੁਛ ਭੈਣ ਚੋਦ ਦਾ ਪਤਾ ਨਹੀਂ ਕੀ ਗੱਲ ਬਣ ਗਈ।
ਇੱਥੇ ਦਰਦ ਹੁੰਦਾ ਹੈ? ਇਹਨੂੰ ਕੁਛ ਨਹੀਂ ਹੋਇਆ ਕਾਕਾ, ਇਹਨੂੰ ਚੜੇਲ ਚਿੰਬੜੀ ਹੈ।
ਹਾਂਜੀ, ਕੀ ਗੱਲ ਬਣ ਗਈ ਡਾਕਟਰ? ਚੜੇਲ?
ਹਾਂ,
ਅੱਛਾ ਜੀ।
ਤਾਏ ਬਾਪ, ਕੀ ਹੋ ਗਿਆ ਤਾਏ ਨੂੰ ਓਏ?
ਇੱਥੇ ਬਾਬਾ ਹੈਗਾ।
ਨਾ ਨਾ ਸ਼ੇਰਾ, ਠੀਕ ਹੈ ਠੀਕ ਹੈ, ਕੋਈ ਨਾ ਦਿਲ ਨਾ ਹੌਲਾ ਕਰ ਯਾਰ।
ਹੋਇਆ ਕੁਛ ਨਹੀਂਗਾ। ਇਹ ਕੀੜੇ ਕੱਢ ਬਾਬਾ ਹੈਗਾ, ਉੱਥੇ ਲੈ ਜਾਓ, ਠੀਕ ਹੋ ਜਾਊਗਾ ਇਹ।
ਅੱਛਾ ਜੀ, ਬਾਬੇ ਕੋਲ ਥੌਲੇ ਪਵਾ ਦਈਏ।
ਇਹਦੇ ਕੀੜੇ ਕੱਢੋ ਇਹਦੇ। ਹਾਂ, ਥੋਲੇ ਪਾਓ ਇਹਦੇ।
ਓ ਬਖਤੌਰ ਓਏ, ਉਹ ਤਾਂ ਬੋਲਦਾ ਕਿ ਟੇਰ ਗਿਆ।
ਹਾਂ, ਬੋਲਦਾ।
ਆਇਆ ਡਾਕਟਰ ਬਾਬੇ ਕੋਲੇ ਲੈ ਚਲੀਏ, ਡਾਕਟਰ ਤੋਂ ਬਾਹਰ ਆ ਬਸ ਤੋਂ ਗੱਲ।
ਚਲੋ।
ਆ ਗਿਆ, ਉੱਠ ਪੈ ਹੋ ਜਾ। ਇਧਰੋਂ ਫੜ ਯਾਰ ਸ਼ੇਰਾ ਯਾਰ।
ਆਏ
ਐ ਕਰ ਯਾਰ, ਫਿਰ ਦੁਬਾਰਾ ਰੇਹੜੀ ਚ ਪਾ। ਬਾਬੇ ਦੇ ਲੋਟ ਆ ਜਾਏਗਾ। ਕਹਿੰਦਾ ਚੜਿਆ ਚੰਬੜ ਗਈ ਡਾਕਟਰ ਕਹਿੰਦਾ ਤਾਂ।
ਠੋਂਕੇ ਜੇ ਕਦਮ ਮਾਰਦਾ ਹੈ।
ਪਤਾ ਨਹੀਂ ਕੀ ਯਾਰ, ਯਕਦਮ ਪਏ ਪਏ ਨੂੰ ਹੋ ਗਿਆ ਯਾਰ।
ਆ ਜਾ, ਆ ਜਾ।
ਆ ਗਿਆ ਬਸ ਰੇਹੜੀ ਚ। ਆ ਬਖਤੌਰ, ਆ ਜਾ ਜਾ ਜਾ। ਮਰ ਜਾ ਯਾਰ, ਬੈਠ ਜਾ।
ਚੱਲ।
ਛੜਾ ਮੜਾ ਜਾ, ਮਗਰ ਨਾ ਹੱਥ ਲਾ ਯਾਰ ਇਹਦੇ।
ਹੱਥ ਲਾਣਾ।
ਲਾ ਯਾਰ। ਓਏ ਐ ਨੀ ਓਏ, ਤੂੰ ਹੀ ਤੋਂ ਫੜ ਕੇ ਬੈਠ ਜਾ ਯਾਰ, ਪੁੱਠੀਆਂ ਖਤੂਤਾਂ ਜਾਂ ਤੇਰੀਆਂ ਯਾਰ।
ਬਹਿ ਗਏ ਬਾਬਾ।
ਅੱਛਾ ਮੈਂ ਬਹਿ ਗਏ, ਬਹਿ ਗਏ।
ਬਹਿ ਗਿਆ, ਲੈ ਛੜਾ ਪਾ ਮਾਰ ਗੈਰ ਮਾਰ ਚੱਲ ਗਏ।
ਡਾਕਟਰ ਕੀ ਕਹਿੰਦਾ?
ਡਾਕਟਰ ਕਹਿੰਦਾ ਮੇਰੇ ਵੱਸ ਤੋਂ ਬਾਹਰ ਹੈ ਗੱਲ।
ਚਲਾਵਾਂ ਫਿਰ ਮੈਂ?
ਕਹਿੰਦਾ ਬਾਬੇ ਕੋਲੇ ਲੈ ਜਾਓ, ਮੈਨੂੰ ਕਹਿੰਦਾ ਚੜਿਆ ਚੜੂੜੀ ਚੰਬੜ ਗਈ।
ਪਤਾ ਹੀ ਨਹੀਂ ਕੁਛ ਲੱਗਦਾ ਇਹਦਾ ਤਾਂ।
ਐ ਯਾਰ ਪਏ ਪਏ ਨੂੰ ਯਾਰ ਪਤਾ ਨਹੀਂ ਕੀ ਗੱਲ ਬਣ ਗਈ। ਮੈਨੂੰ ਲੱਗਦਾ ਕੋਈ ਯਾਰ ਵਜਨ ਬੁਜਨ ਤਾਂ ਹੀ ਚੱਕਿਆ, ਕੋਈ ਧੰਨ ਪੈ ਗਈ ਹੋਵੇ ਯਾਰ ਉਹਦੀ।
ਉਹ ਕੋਈ ਟੂਣਾ ਟੱਪਾ ਤਾਂ ਨੀ ਲੰਘ ਲੂੰ ਗਿਆ ਇਹ?
ਨਾ ਨਾ।
ਮੈਨੂੰ ਲੱਗਦਾ ਨਾਰੀਅਲ ਖਾਧਾ ਇਹਨੇ ਨਹਿਰ ਚੋਂ ਕੱਢ ਕੇ।
ਬਸ ਫਿਰ ਉਸ ਦੀ ਅਸਰ ਹੈ ਤੇ ਲੱਗਦਾ ਮੈਨੂੰ।
ਨਹਿਰ ਚੋਂ ਉਹ ਬਖਤੌਰ ਓਏ,
ਚਲਾਵਾਂ ਮੈਂ?
ਹੂੰ।
ਉਹ ਨਾਰੀਅਲ ਖਾ ਗਿਆ ਸੀ ਜਿਹੜਾ ਨਹਿਰ ਚੋਂ ਕੱਢਿਆ।
ਸਾਰਾ ਖਾ ਗਿਆ।
ਭੈਣ ਚੋਦਾ ਉਹੀ ਗੱਲ ਬਣ ਗਈ ਤੇ ਉਹ ਚੜੇਲ ਚੜੂਲ ਚੜ ਗਈ ਤੇ ਚੱਲ
ਬਸ ਫਿਰ ਇਹ ਤਾਂ
ਚੱਲ ਤੂੰ ਬਹਿ ਬਾਬਾ,
ਲੈ ਜਾਓ ਬਾਬੇ ਕੀੜਿਆਂ ਵਾਲਿਆਂ ਕੋਲੇ
ਮੈਂ ਤਾਂ ਬਹਿ ਜਾਣਾ, ਤੂੰ ਚਲਾ ਸਕੂਟਰ 'ਚ।
ਮੈਂ ਚਲਾਉਣਾ।
ਲੈ ਜਾਓ ਇਹਨੂੰ ਹੁਣ।
ਅਰੇ ਅਰੇ, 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 ਗੋਡਾ ਨੀ ਕੰਮ ਕਰਦਾ, ਭੈਣ ਠੰਡੇ ਸੁੰਗੜਿਆ ਪਿਆ ਯਾਰ।
ਬਹਿ ਜਾ, ਛੇਤੀ ਕਰ।
ਬਹਿ ਗਿਆ ਮੈਂ ਤਾਂ 2 ਮਿੰਟ। ਅਰੇ ਅਰੇ, ਮੱਥਾ ਚੱਲੀ ਮਾੜਾ ਜਿਹਾ ਸ਼ੇਰਾ।
ਥੱਲੇ ਬਹਿ ਜਾ।
ਮੈਨੂੰ ਲੱਗਦਾ ਅੱਗੇ ਤੂੰ ਭਜਾ ਭਜਾ ਕੇ ਧੰਨ ਪਾਤੀ। ਅਰੇ ਆ ਬਾਬੇ ਕੋਲੇ ਲੈ ਚਲੀ, ਉੱਥੇ ਲੋਟ ਹੋ ਜੂ ਇਹ।
ਔਰ ਸ਼ੁਕਰ ਹੈ ਮੈਂ ਨਹੀਂ ਖਾਦਾ ਨਾ ਇਹ ਲਾ। ਬਾਬਾ ਯਾਰ ਛੇਤੀ।
ਆ ਗਲੀ ਸਿੱਧੀ ਕੱਢ ਲੈ, ਕਹਿੰਦੇ ਮੁੰਡੇ ਆਏ ਨੂੰ ਤੇ ਬਾਬਾ ਉੱਥੇ ਆ ਗਿਆ। ਅਰੇ ਅੱਡਾ ਵੱਡੇ ਜਿਹਾ ਡਾਕਟਰ ਤੋਂ ਨਹੀਂ ਤੂੰ ਤਾਂ ਫੈਕਟ ਹੋਇਆ ਬਖਤੌਰ।
ਨੇ ਭੂਤ ਭਾਤ ਚੰਬੜਿਆ ਮੈਨੂੰ ਐ ਲੱਗਦਾ।
ਕੰਜਰ ਦਾ ਜ਼ਿਆਦਾ ਨਾ ਫੈਲਟ ਪੈ ਜੇ ਪੇਟ ਚ।
ਮੈਨੂੰ ਤਾਂ ਬਾਬੇ ਕੋਲੇ ਲੈ ਜਾਓ ਬਸ।
ਬਾਬੇ ਕੋਲ ਹੀ ਚੱਲਾਂਗੇ ਹੁਣ।
ਅੱਜ ਰਾਤ ਨਹੀਂ ਮੈਂ ਕੱਢਦਾ, ਮੈਂ ਤਾਂ ਬਸ ਤਾਂ ਜਾਊਂ।
ਕਿਉਂ? ਓਏ ਆਹੇ ਜੀ ਗੱਲ ਨਹੀਂ ਕਰਦੇ ਹੁੰਦੇ, ਕੰਬਲੀ ਗੱਲ ਨਹੀਂ ਕਰਦੇ ਹੁੰਦੇ ਕੰਜਰ ਦਿਆ।
ਹਾਏ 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 ਹਾਏ।
ਮੈਨੂੰ ਨਹੀਂ ਪਤਾ, ਮੈਨੂੰ ਬਾਬੇ ਕੋਲ ਲੈ ਜਾਓ,
ਚੱਲ ਹੁਣ ਤਾਂ ਲੈ ਗਏ। ਬਾਬੇ ਕੋਲ ਹੀ ਚੱਲਾਂਗੇ ਯਾਰ।
ਮੈਨੂੰ ਬਾਬੇ ਕੋਲ ਲੈ ਜਾਓ।
ਪਤਾ ਕੀ ਬੰਦਿਆਂ ਨੂੰ ਪੈਂਦਾ ਹੈ, ਪਤਾ ਨਹੀਂ ਕੀ ਹੋ ਰਿਹਾ ਇਹਨੂੰ।
ਉਹ ਯਾਰ ਘਬਰਾਹਟ ਘਬਰੂਟ ਮੰਨ ਗਿਆ ਹੈ। ਦਿਲ ਨਾ ਹੌਲਾ ਕਰੀ ਚੰਗਾ।
ਨਹੀਂ ਨਹੀਂ।
ਹਾਂ ਬਸ ਲੈ ਚੱਲਦੇ ਹੁਣ ਤਾਂ। ਐ ਕਰ ਆ ਕੱਚੀ ਪਈ ਪਾ ਲਈ ਛੜਾ, ਕੱਚੀ ਪਈ ਲੱਛਾ ਮੁੰਡੇ ਨੇ।
ਆਏ 8 ਮਿੰਟ ਤੇ ਚੜਾਤਾ ਯਾਰ, 8 ਮਿੰਟ ਤੇ ਚੜਾਤਾ ਯਾਰ।
ਆਹੋ ਥੱਕ ਭੈਣ ਦਾ ਯਾਰ ਤੇਰਾ
ਆ ਕਿੱਧਰ ਲੈ ਗਿਆ
ਅੱਧੀ ਰਾਤ ਯਾਰ ਕਿੱਥੇ ਬਖਤੌਰ ਸੋ ਤੇਰੇ ਵੀ ਪੀੜ ਪੈ ਗਈ ਢਿੱਡ 'ਚ।
ਯਾਰ? ਆ ਕਿੱਧਰ ਜਾਈ ਜਾਂਦਾ ਯਾਰ?
ਕੱਚੀ ਪਈ ਪਾ ਛੜਾ, ਇੱਥੇ ਬਾਬਾ ਦੱਸ ਦਿਆ, ਕਹਿੰਦੇ ਬਾਬਾ ਇੱਧਰ ਰਹਿੰਦਾ ਕੱਚੀ ਪਾਹੀ।
ਚੱਲ ਚੱਲ। ਅੱਛਾ, ਆ ਮੈਨੂੰ ਪਤਾ ਨਹੀਂ ਵੀ ਇੱਧਰੋਂ ਦੀ ਲੈ ਕੇ ਜਾਂਦੇ ਯਾਰ।
ਇੱਧਰ ਹੀ ਹੋਊਗਾ ਬਾਬਾ, ਇੱਥੇ ਹੀ ਰਹਿੰਦਾ।
ਹਾਂ।
ਚੱਲ ਚੱਲ ਚੱਲ, ਏ ਆਏ ਏ।
ਤੂੰ ਮਾੜਾ ਮੋਟਾ ਜਾਣਦਾ ਛੜਾ ਬਾਬੇ ਨੂੰ?
ਆਏ। ਬਾਬੇ ਨੂੰ ਜਾਣਦਾ ਤਾਂ ਹੈਗਾ।
ਅੱਛਾ।
ਮਾੜਾ ਮੋਟਾ ਜਾਣਦਾ, ਪਰ ਇੰਨਾ ਬਾਹਲਾ ਨਹੀਂ।
ਚੱਲ ਕੋਈ ਨਹੀਂ, ਆਰਾਮ ਨਾਲ ਛੜਾ, ਆਰਾਮ ਨਾਲ।
ਤੀਆਂ ਦਾ ਤੇਲ ਪਵਾਇਆ ਸੀ ਉਦਣ ਮੈਂ, ਮੁਕਾ ਦੋਗੇ ਤੁਸੀਂ ਮੇਰਾ।
ਨਾ ਨਾ, ਤੇਲ ਤਾਂ ਟੈਂਕੀ ਫੁੱਲੀ ਰਹਿੰਦੀ ਐ।
ਅੱਛਾ ਕੇ।
ਹੋਰ ਠੀਕ ਆ ਉਂਝ ਤਾਂ।
ਬਾਬੇ ਕੋਲ ਲੈ ਜਾ, ਬਾਬੇ ਕੋਲੇ।
ਬਾਬੇ ਕੋਲ ਹੀ ਜਾਂਦੇ, ਥੋੜਾ ਥੋੜਾ ਕਰਾ ਦਿੰਦੇ ਤੇਰੇ।
ਹਾਂ ਹਾਂ।
ਬਸ ਪਹੁੰਚ ਗਏ ਯਾਰ, ਆ ਜਾਏਗਾ 2 ਮਿੰਟਾਂ ਚ। ਬਾਬਾ ਹੋਊ ਕਿ ਨਾ ਭਲਾ ਯਾਰ, ਮੈਨੂੰ ਲੱਗਦਾ ਬੈਠਾ ਯਾਰ।
ਡੇਰਾ ਦੇਖ ਰਿਹਾ ਖੁੱਲਾ।
ਬਸ ਆ ਗਿਆ ਯਾਰ 2 ਮਿੰਟਾਂ ਚ ਹੀ।
ਬਾਪੂ, ਤਾਇਆ ਤਾਂ ਗਿਆ।
ਖੜ ਜਾ ਖੜ ਜਾ, ਕੁਛ ਨਹੀਂ ਹੁੰਦਾ ਸ਼ੇਰਾ। ਇੱਥੇ ਐ ਕਰ ਲੈ, ਚੱਲ।
ਹਾਂ
ਲੈ ਜਾ ਲੈ ਜਾ ਲੈ ਜਾ।
ਚੱਲ ਚੱਲ ਚੱਲ।
ਧਿਆਨ ਨਾਲ, ਧਿਆਨ ਨਾਲ।
ਖੜ ਜਾ ਯਾਰ, ਮੈਨੂੰ ਉਤਰਨ ਦੇ, ਤੈਨੂੰ ਫੜ ਕੇ ਤਾਰੂ ਮੈਂ। ਅਰੇ ਅਰੇ, ਅਰੇ, ਅਰੇ। ਆ ਜਾ, ਲੈ ਚੱਲ ਯਾਰ। ਬਖਤੌਰ ਸ਼ੋ ਯਾਰ, ਚਾਂਸ ਕੀ ਬਣ ਗਿਆ ਯਕਦਮ ਯਾਰ।
ਆਏ ਆਏ।
ਇਧਰੋਂ ਫੜ ਯਾਰ।
ਛਲਾਂਗ ਨਹੀਂ ਮਾਰੀ ਦਿੰਦੀ।
ਪਤਾ ਫੜ ਯਾਰ ਇਧਰੋਂ। ਆ ਜਾ।
ਲੈ।
ਐ ਕੀ ਗੱਲ ਬਣ ਗਈ ਯਾਰ? ਐ ਕਰ ਓਏ, ਥੱਲੋਂ ਚੱਕ ਯਾਰ, ਥੱਲੋਂ ਚੱਕ ਲੈ।
ਚੱਲ।
ਭੈਣ ਦਾ ਜਿਹੜਾ ਐ ਕੀ ਭਾਰਾ ਤਾਂ ਹੈਗਾ ਯਾਰ।
ਆਏ, ਭਾਰਾ ਹੀ ਵਾਲਾ ਹੈ।
ਆ ਜਾ, ਬਾਬੇ ਕੋਲੇ ਉੱਪਰ ਚੱਲਦੇ ਆ। ਬੈਠਾ ਬਾਬਾ ਤਾਂ ਯਾਰ। ਆ ਜਾ ਯਾਰ, ਲੈ ਚੱਲ।
ਚੱਲ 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 ਚੱਲ। ਆਏ।
ਆ ਯਕਦਮ ਚੀਜ਼ ਕੀ ਪੈ ਗਈ ਤੇਰੇ ਕੋਲ?
ਹਾਂ।
ਆ ਜਾ ਬਸ ਆ ਬਾਬੇ ਕੋਲੇ ਉੱਪਰ ਆ। ਰਾਮ ਰਾਮ ਬਾਬਾ ਜੀ।
ਰਾਮ ਰਾਮ, ਔਲਖ ਨਿਰੰਜਨ।
ਮਹਾਰਾਜ ਬਾਬਾ ਜੀ।
ਮਹਾਰਾਜ ਬੱਚਾ।
ਬਹਿ ਜਾ ਬਹਿ ਜਾ, ਇੱਥੇ ਬਹਿ ਜਾ, ਇੱਥੇ ਬਹਿ ਜਾ ਯਾਰ। ਆ ਜਾ, ਆ ਜਾ। ਬਾਬਾ ਜੀ, ਇਹਨਾਂ ਨਾਲ ਢਿੱਡ ਨੂੰ ਚੀਸ ਜੀ ਪੈ ਗਈ ਯਕਦਮ।
ਆ ਜੋੜੇ ਲਾ ਦੇ ਜੋੜੇ।
ਜੋੜੇ ਨਾ ਦੇ ਜੋੜੇ।
ਜੋੜੇ ਪਿੱਛੇ ਲਾ ਦੋ ਬੱਚਾ।
ਬਾਬਾ ਜੀ, ਆ ਯਕਦਮ ਚੀਸ ਜੀ ਪੈ ਗਈ ਇਹਦੇ
ਇਹਦੇ ਬੱਚਾ ਦੇਖਣਾ ਪਊਗਾ।
ਢਿੱਡ ਦੇ ਵਿੱਚ। ਪਤਾ ਨਹੀਂ ਜੀ ਬਾਬਾ ਜੀ, ਹੁਣ ਤੁਸੀਂ ਜਾਣੀ ਜਾਣੋ, ਦੇਖੋ।
ਕੋਈ ਵਜਨ ਬੁਜਨ ਚੱਕਿਆ ਲੱਗਦਾ।
ਬਾਜਾ ਨਾ ਚੱਕਿਆ ਸੀ ਬਖਤਾਵਰ ਕੋਈ ਚੀਜ਼?
ਚੱਕਿਆ ਹੀ ਮਹਾਰਾਜ।
ਕੀ ਚੱਕਿਆ ਹੋਇਆ?
ਉਹੀ ਤੈਨੂੰ ਪਤਾ ਰਾਤ ਨੂੰ।
ਕੰਜਰ ਦਾ ਮੈਨੂੰ ਪਤਾ ਯਾਰ, ਤੂੜੀ ਦੀ ਪੰਡ ਚੱਕ ਬੈਠਾ ਹੈ।
ਤੂੜੀ ਕਿਸੇ ਤੋਂ ਚੋਰੀ ਕੀਤੀ ਸੀ ਬੱਚਾ?
ਚੋਰੀ ਕਾਹਨੂੰ ਬਾਬਾ, ਆਪ ਦੇ ਮੈਸਾਂ ਨੂੰ ਪਾਉਂਦਾ ਸੀ ਯਾਰ ਘਰੇ।
ਅੱਛਾ।
ਤੇ ਬਸ ਉਹ ਵਜਨ ਦੇ ਕਰਕੇ ਪਤਾ ਨਹੀਂ ਬਾਬਾ ਜੀ ਨੇ ਨਾੜ ਨੂੰ ਚੜ ਗਈ ਕਿ ਕੀ ਚੱਕਰ ਬਣ ਗਿਆ। ਕੋਈ ਝਾੜਾ ਝੂੜਾ ਕਰ ਦਿਓ ਯਾਰ।
ਝਾੜਾ ਕਰ ਦਿੰਨੇ ਆ ਬੱਚਾ, ਮਾਇਆ ਲੱਗੂਗੀ।
ਇੱਧਰ ਹੋ ਜਾ ਮਾੜਾ ਹੈ।
ਮਾਇਆ ਲੱਗੂ ਮਾਇਆ।
ਕਾਹ ਰੁਪਈਆ ਲੱਗਣਗੇ ਬਾਬਾ?
ਉਹ ਸੌਂ ਗਿਆ, ਸੌਂ ਗਿਆ।
ਲੱਗੂ 500 ਰੁਪਿਆ ਤੇ ਇੱਕ ਮੁਰਗੀ।
ਕੀ ਹੋ ਗਿਆ ਤਾਇਆ?
500?
500 ਰੁਪਿਆ ਤੇ ਇੱਕ ਮੁਰਗੀ ਲੱਗੂ।
ਆ ਬਖਤਾਵਰ, ਅੱਖਾਂ ਨਾ ਮੀਚੀ, ਅੱਖਾਂ।
ਕੀ ਹੋ ਗਿਆ?
ਲੈ
ਹਾਂ।
ਅੱਖਾਂ ਖੋਲ ਕੇ ਰੱਖੀ।
ਝਾੜਾ ਕਰ ਦਿੰਨੇ ਆ ਬੱਚਾ, ਇਧਰ ਦੀ ਬਾਬਾ ਆਊਗਾ।
ਕਰ ਬਾਬਾ ਝਾੜਾ ਕਰ ਯਾਰ।
ਆ ਭੂਤ ਮਾਤਾ ਪੁੱਤ ਦਸ ਵਲੀ ਨਾਗਾ ਦੇ ਨੌ ਨਾਚ ਲਸ ਚੌਂਟ ਕਾਲ ਜੋ ਆਪਣਾ ਸ਼ੀ ਅਤੀ ਸੀ ਸਤੀ ਕਿਸਨੇ ਲੈਂਦੇ ਸ਼ਿਵਾਨ ਲੈਂਦੇ ਸ਼ਿਵਾਨ ਤਾਰੀ ਆਗਨੀ ਦੇਵਤਾ ਨੇ ਪਕਾਈ ਸੂਰਜ ਦੇਵਤਾ ਨੇ ਸਕਾਈ ਦਾਂ ਦੇਖੇ ਦਾਂ ਰੇ ਪੂਰ ਦੇਖੇ ਬੂਟ ਰੇ ਤੇਰਾ ਸਮੁੰਦਰ ਪਾਰ ਕਰੇ। ਬੱਚਾ ਇਹਨੂੰ ਰਾਤ ਨੂੰ ਕਿਤੇ ਕੋਈ ਚੰਡੇਲ ਚੁੰਬੜੀ ਹੋਣੀ।
ਕਿਹੜੇ ਐ ਚੰਬੜ ਗਈ?
ਚੰਡੇਲ ਚੁੰਬੜ ਗਈ।
ਦੇਖੋ ਬਾਬਾ ਜੀ ਕੀ ਕਹਿ ਸਕਦੇ ਆ ਹੁਣ।
ਉਹਨੇ ਇਹਦਾ ਮੇਦਾ ਫੜ ਲਿਆ।
ਮੈਦਾ ਫੜ ਲੈਂਦਾ।
ਹਾਂ ਹਾਂ, ਮੇਦਾ ਫੜ ਲਿਆ ਬੱਚਾ, ਕਰਨ ਪੈ ਗਈ।
ਬਸ ਐ ਢਿੱਡ ਜਿਹਾ ਨੱਪਦਾ ਜੀ, ਉਹਨਾਂ ਨੇ ਢਿੱਡ ਜਿਹਾ ਨੱਪਦਾ ਬੜਾ।
ਬਸ ਹੁਣ ਢਿੱਡ ਨਹੀਂ ਨੱਪਦਾ ਬੱਚਾ, ਤੁਰ ਕੇ ਦਿਖਾ ਮਾੜਾ ਜਿਹਾ ਇੱਥੇ,
ਫਰਕ ਪੈ ਜੂ ਅੱਗੇ ਨਾਲੋਂ।
ਫਰਕ ਪੈ ਜੂ, ਸੇਵਾ ਦੇ ਜੋ।
ਤੁਰਦੇ ਤੁਰਦੇ ਤੋੜ ਕੇ ਦਿਖਾਏਗਾ?
ਹਾਂ, ਤੋਰ ਕੇ ਦੇਖਣਾ ਪਊ ਬੱਚਾ ਵੀ ਸਹੀ ਹੈ ਕਿ ਨਹੀਂ।
ਚੱਲ ਦਿਖਾ ਦੇ ਮਾੜਾ ਜਿਹਾ ਬਖਤੌਰ, ਦੇਖ ਹੋ ਸਹੀ ਹੈ ਮਾੜਾ ਮੋਟਾ।
ਹੱਥ ਪੈ ਗਿਆ ਮਾਰਾ ਜਾਂਦਾ।
ਦਰਦ ਹਟ ਗਿਆ ਦਰਦ?
ਹਾਂ, ਹੱਥ ਗਿਆ।
ਇੱਕ ਇਹਦੇ ਮੇਦੇ 'ਚ ਗਰਮੀ ਆ ਬੱਚਾ।
ਸਾਨੂੰ ਤਾਂ ਦੱਸ ਪਾਈ ਇੱਥੇ ਆਪਣੇ ਲਹਿੰਗੇ ਨੇ।
ਅੱਛਾ,
ਕਹਿੰਦਾ ਬਾਬਾ ਆਇਆ ਉੱਥੇ।
ਮੈਂ ਨਵਾਂ ਨਵਾਂ ਆਇਆ ਇੱਥੇ, ਧੂਣਾ ਲਾਇਆ ਹੋਇਆ।
ਅੱਛਾ, ਨਵੇਂ ਆਇਓ ਬਾਬਾ। ਹਾਂ ਹਾਂ, ਦੇਖ ਲੈ। ਹੁਣ ਠੀਕ ਆ ਬਖਤੌਰ ਅੱਗੇ ਨਾਲੋਂ?
ਇੱਕ ਇਹਦੇ ਮੇਦੇ 'ਚ ਗਰਮੀ ਆ, ਇਹਨੂੰ ਕਹਿ ਲਾਲ ਮਿਰਚ ਤੋਂ ਪਰਹੇਜ਼ ਰੱਖੇ।
ਲਾਲ ਮਿਰਚ ਤੋਂ?
ਹਾਂ, ਚਾਰ ਵਾਲੀ ਮਿਰਚ ਹੁੰਦੀ ਆਪਣੇ, ਉਹਦੇ ਤੋਂ ਪਰਹੇਜ਼ ਰੱਖੇ।
ਅੱਛਾ ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਇਹਨੂੰ ਕਹਿ ਤਾਂ ਸਵੇਰੇ ਉੱਠ ਕੇ ਗੂੰਦ ਕਤੀਰਾ ਪੀਆ ਕਰ।
ਗੂੰਦ ਕਤੀਰਾ ਬਾਬਾ ਜੀ, ਮੱਖੀ ਜੀ ਬੈਠੀ ਹੈ ਜੀ।
ਇਹ ਨਹੀਂ ਪੁੱਤ, ਇਹ ਨਾ ਛੇੜ, ਇਹ ਨਾਥਾਂ ਨੇ ਰੱਖੀ ਹੋਈ ਹੈ।
ਅੱਛਾ ਅੱਛਾ, ਉਹ ਮੈਂ ਕਿਹਾ ਪਤਾ ਨਹੀਂ ਕੀ ਗੱਲ ਹੈ।
ਨਹੀਂ ਨਹੀਂ, ਇਹ ਰੱਖੀ ਹੋਈ ਆ ਬੱਚਾ।
ਅੱਛਾ ਅੱਛਾ, ਹੁਣ
ਇਹਨੂੰ ਹੁਣ ਕਹਿ ਤੁਰ ਕੇ ਦਿਖਾਵੇ।
ਤੁਸੀਂ ਤੋਰੋ ਜੀ, ਹੁਣ ਮੈਂ ਤਾਂ ਕੀ ਤੋਰ ਸਕਦਾ ਜੀ।
ਲੈ ਬੱਚਾ ਤੁਰ ਕੇ ਦਿਖਾ।
ਐ ਜੇ ਬਾਬਾ ਡਾਂਸ ਜਿਹਾ ਕਿਉਂ ਕਰਨ ਲੱਗ ਗਿਆ ਜੀ?
ਇਹਦੀ ਚੰਡੇਲ ਨੇ ਲੱਤ ਫੜੀ ਹੋਈ ਆ, ਲੱਤ ਛਡਾਉਣੀ ਪਊ।
ਆ ਉਰੇ ਆ ਜਾ ਬਖਤੌਰ, ਉਰੇ ਆ ਜਾ। ਇਹ ਮਾੜਾ ਜਿਹਾ ਬਾਬਾ ਜੀ ਊਂ ਵੀ ਅਪਸੈਟ ਜਿਹਾ ਰਹਿੰਦਾ ਹੈ।
ਅੱਛਾ,
ਪਤਾ ਨਹੀਂ ਜਾਣ ਦੀ ਇਹ ਜਨਾਨੀ ਦਾ ਝੋਰਾ ਕਰਦਾ ਕਿ ਕੀ ਆਹ ਗੱਲ ਮੈਨੂੰ ਲੱਗ।
ਬਹਿ ਜਾ ਬਹਿ ਜਾ।
ਮੈਨੂੰ ਤਾਂ ਇਹ ਬੱਚਾ ਬਾਬਿਆਂ ਦੀਆਂ ਸਮਾਧਾਂ ਲਾਈਆਂ ਹੋਈਆਂ ਨੇ, ਥੱਲੇ ਹੋ ਕੇ ਬੈਠ।
ਥੱਲੇ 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 ਬਹਿ
ਇਹ ਬਾਬਾ ਸਮਾਧ ਆ ਕੇ
ਇਹ ਸਮਾਧ ਆ।
ਜਾ ਬਖਤੌਰ, ਥੱਲੇ ਆ।
ਥੱਲੇ ਬਾਈਆਂ।
ਬਖਸ਼ਾ ਜਾ, ਬਖਸ਼ਾ ਜਾ।
ਹਾਂ ਲੈ ਪੁੱਤ, ਲੱਤ ਦੁਖਣੋਂ ਤੇਰੀ ਹਟ ਗਈ। ਬਾਬਿਆਂ ਨੇ ਦੇਖਿਆ, ਅੰਤਰਜਾਮੀ ਹੋ ਕੇ ਦੇਖਿਆ।
ਇੱਕ ਥੌਲੇ ਨਾਲ ਸਾਜੂ ਕੇ ਤੜਕੇ ਪਵਾਈਏ?
ਨਹੀਂ, ਤੁਹਾਨੂੰ ਮੈਂ ਕਿਹਾ ਸੇਵਾ ਦੇ ਜੋ।
ਸੇਵਾ ਦੇ ਦਈਏ।
ਹਾਂ, 500 ਰੁਪਇਆ ਕਾਲੀ ਮੁਰਗੀ ਤੇ ਇੱਕ ਬੋਤਲ।
ਤੜਕੇ ਦੇ ਦਾਂਗੇ ਬਾਬਾ ਜੀ, ਹੁਣ ਤਾਂ ਲਿਆਏ ਨਹੀਂ।
ਭੱਜ ਨਾ ਜਾਇਓ ਕਿਤੇ ਇਲਾਜ ਕਰਾ ਕੇ।
ਨਾ ਨਾ ਬਾਬਾ, ਸਾਡਾ ਨਾਲ ਪਿੰਡ ਦੇ ਪਰਲੇ ਪਾਸੇ ਘਰ ਹੈ ਜੀ। ਇਹ ਬਾਬਾ ਜੀ ਢਿੱਡ ਫੜਦੀਆਂ ਦੀ ਕੋਈ ਚੀਜ਼ ਹੈ ਨਾ?
ਨਾ ਬੱਚਾ, ਇਹਨੂੰ ਹੱਥ ਨਾ ਲਾ।
ਨਾ ਪੰਗੇ ਕੋ ਲੈਣਾ ਜਾਣਿਆ ਬਾਬੇ ਦਾ ਧੂਣਾ ਯਾਰ।
ਕਰੰਟ ਮਾਰਦੀ ਆ ਓਏ।
ਇਹਦੇ ਤੇ ਧੂਣਾ ਲਾਇਆ ਹੋਇਆ, ਧੂਣੇ ਤੇ ਇੱਕ ਬਾਬਾ ਰਹਿੰਦਾ, ਉਹਨੂੰ ਬੋਤਲ ਦੇਣੀ ਪੈਂਦੀ ਹੈ, ਇਸ ਕਰਕੇ ਇਸ ਬੱਚੇ ਦਾ ਇਲਾਜ ਕੀਤਾ।
ਅੱਛਾ ਕੇ ਠੀਕ ਹੈ।
ਹੈ ਬਾਬਾ?
ਹਾਂਜੀ,
ਇਹ ਯਾਰ ਮੈਂ ਵੀ ਘਰੋਂ ਤਾਂ ਵਿਹਲਾ ਹੀ ਹੁੰਨਾ, ਜੇ ਮੈਨੂੰ ਰੱਖ ਲੈ 4 ਦਿਨ ਯਾਰ।
ਰਹਿ ਜਾ ਬੱਚਾ, ਸੰਭਰ ਸੰਭਰ ਦਿਆ ਕਰੀ ਇੱਥੇ।
ਨਾ ਬਾਬਾ ਜੀ, ਮੈਂ ਤਾਂ ਊਂ ਜਾਦੂ ਮੰਤਰ ਸਿੱਖ ਲੂੰ ਤੁਹਾਡੇ ਤੋਂ ਕੋਈ ਮਾੜਾ ਮੋਟਾ।
ਜਾਦੂ ਮੰਤਰ ਵੀ ਤੈਨੂੰ ਦੇਵਾਂਗੇ, ਤੈਨੂੰ ਦੇਵਾਂਗੇ, ਕੋਈ ਨਹੀਂ ਗਿੱਦੜ ਸਿੰਘੀ।
ਗਿੱਦੜ ਸਿੰਘੀ ਤਾਂ ਕੀ ਕਰਾਉਣਾ ਮੈਂ ਬਾਬਾ। ਕਿਹੜਾ ਮੇਰੇ ਨਾਥ ਆਇਆ ਇੱਕ ਇੱਥੋਂ ਆਪਣੇ ਪਤਾ ਨਹੀਂ ਕਿਹੜੇ ਭਾਇਆ ਕੰਨੀਓ, ਉਹ ਮੈਨੂੰ ਦੇ ਕੇ ਗਿਆ ਸੀ।
ਅੱਛਾ ਬੱਚਾ,
ਇੱਕ ਤਾਂ ਦੇ ਗਿਆ ਗਿੱਦੜ ਸਿੰਘੀ ਤੇ ਇੱਕ ਦੇ ਗਿਆ ਸੱਪ ਦਾ ਮਣਕਾ।
ਅੱਛਾ, ਸੱਪ ਦੇ ਮਣਕਾ ਸਿਰ ਦਾ ਹੁੰਦਾ ਬੱਚਾ,
ਉਹ ਮਣਕਾ ਵੀ ਦੇ ਕੇ ਗਿਆ ਮੈਨੂੰ ਬਾਬਾ।
ਉਹ ਜੇ ਕੋਈ ਜਾਨਵਰ ਲੜੇ ਤਾਂ ਉਹ ਉੱਤੇ ਰੱਖ ਲੇ।
ਹਾਂ ਹਾਂ, ਉਹ ਕਹਿੰਦਾ ਲੱਛੀ ਚ ਧੋ ਕੇ ਲਾ ਲਈ ਕੱਚੀ ਚ।
ਹਾਂ ਹਾਂ, ਉਹ ਇਸੇ ਕਰਕੇ ਹੁੰਦਾ, ਸਾਡੇ ਕੋਲੇ ਬਹੁਤ ਕੁਝ ਪਿਆ ਬੱਚਾ।
ਇੱਕ ਮੈਨੂੰ ਦੇ ਗਿਆ ਬਾਬਾ ਜੀ ਉਹ ਪੈਰ ਜਾਂ ਪਤਾ ਨਹੀਂ ਕਾਹਦਾ ਪੈਰ ਸੀਗਾ, ਪੈਰ ਜਾਂ ਪੰਜਾ ਦੇ ਗਿਆ ਉਹ।
ਅੱਛਾ ਬੱਚਾ।
ਬਾਬਾ ਕੁਛ ਦੇ ਗਿਆ ਮੈਨੂੰ, ਜਾਣਦਾ ਸੀ, ਲਿਹਾਜੀ ਸੀ ਮੇਰਾ ਉਹ।
ਨਹੀਂ ਠੀਕ ਆ। ਭੁੱਕੀ ਪੱਕੀ ਖਾਣਾ ਤਾਂ ਕਾਰਡ ਲਵਾ ਦੇ ਬਾਬਿਆਂ ਨੂੰ।
ਨਾ ਨਾ ਬਾਬਾ, ਤੂੰ ਹੀ ਨਹੀਂ ਮਾਰਦੇ ਨਸ਼ੇ ਦੀ ਤਾਂ ਸੀ।
ਅੱਛਾ ਬੱਚਾ।
ਮੈਨੂੰ ਲੱਗਦਾ ਆਹੀ ਕੰਮ ਮਾਰਾ ਬੈਠਾ ਇੱਥੇ ਓਏ।
ਨਹੀਂ ਬੱਚਾ, ਇੱਥੇ ਬਾਬਿਆਂ ਨੇ ਧੂਣੇ ਲਾਏ ਹੋਏ ਆ।
ਆ ਕੋਈ ਪੰਜ ਦੰਦੇ 4 ਰੁਪਏ ਕਿੰਨਾ?
4 ਰੁਪਈਏ ਤਾਂ ਬਣ ਜਾਂਦੇ ਆ, ਤਾਂ ਹੀ ਤੈਨੂੰ ਕਹਿਣਾ ਸੰਭਰ ਸੰਭਰ ਦਿਆ ਕਰੀ ਇੱਥੇ।
ਮਾੜਾ ਮੋਟਾ ਜਾਣਦਾ ਤੂੰ ਯਾਰ, ਮੁੰਡਾ ਸੈੱਟ ਕਰਤਾ ਬਖਤੌਰ।
ਹਾਂ ਹਾਂ ਬੱਚਾ।
ਇਹ ਭਲਾ ਤੂੰ ਕਿਹੜੇ ਪਿੰਡੋਂ ਆਇਆ ਭਲਾ?
ਮੇਰਾ ਪਿਛਲਾ ਪਿੰਡ ਆ ਬੱਚਾ।
ਅੱਛਾ ਅੱਛਾ, ਇਹ ਮਤਲਬ ਕਿ ਤੂੰ ਹਫਤੇ ਬਾਅਦ ਬਦਲਦਾ ਪਿੰਡ।
ਬਦਲਦਾ ਪਿੰਡ, ਉੱਥੇ ਜੂਤ ਪੈਂਦੇ ਆ ਬੱਚਾ, ਜਿੱਥੇ ਮੈਂ ਵਗ ਜਾ।
ਇਹ ਜੂ ਕਾਹਤੋਂ ਪੈਂਦਾ ਫਿਰ, ਗੱਲ ਹੀ ਦੱਸਦਾ।
ਜੂਤ ਤਾਂ ਬੱਚਾ ਐ ਪੈਂਦੇ ਆ, ਕਈ ਵਾਰੀ ਥੌਲਾ ਨਹੀਂ ਕੰਮ ਕਰਦਾ।
ਅੱਛਾ ਅੱਛਾ, ਤਾਂ
ਹਾਂ, ਜਿੱਥੇ ਥੌਲਾ ਨਹੀਂ ਕੰਮ ਕਰਦਾ, ਅਗਲੇ ਤੋਂ ਮਾਇਆ ਲੈ ਲਈਦੀ ਐ।
ਅੱਛਾ ਅੱਛਾ, ਉਹ ਗੱਲ
ਦੂਜੇ ਦਿਨ ਲਾਂਭਾ ਲੈ ਕੇ ਆਉਂਦਾ, ਬਾਬਾ ਤੇਰਾ ਥੌਲਾ ਕੰਮ ਨਹੀਂ ਕੀਤਾ।
ਤਾਂ ਕਰਕੇ ਪੈਂਦੇ ਫਿਰ।
ਤਾਂ ਕਰਕੇ ਜੂਤ ਪੈਂਦੇ ਆ ਬੱਚਾ।
ਇਹ Makand ਦੂਜੇ ਦਿਨ ਬਾਬੇ ਦੇ ਸਲਾ ਪਾ ਦਿੰਦੇ ਆ।
ਬਖਤੌਰ ਤਾਂ ਠੀਕ ਕਰਤਾ ਬਾਬਾ, ਮੰਨਣਾ ਪਊ ਤੈਨੂੰ।
ਹਾਂ ਬੱਚਾ, ਕਈ ਵਾਰੀ ਕਲਾ ਕੰਮ ਕਰ ਜਾਂਦੀ ਐ।
ਕਰ ਗਈ ਤੇਰੀ ਕੰਮ। ਚੰਗਾ ਬਾਬਾ, ਚੱਲਦੇ ਅਸੀਂ ਤਾਂ ਫਿਰ।
ਚੰਗਾ ਬਾਬਾ,
ਕੋਈ ਗੱਲ ਨਹੀਂ ਬੱਚਾ, ਤੜਕੇ ਸੇਵਾ ਦੇ ਜਿਓ।
ਹਾਂ, ਤੜਕਾ ਜਰਾ ਕਵੇਲਾ ਜਾਂ ਬਾਬਾ ਹੋ ਗਿਆ। ਚੰਗਾ ਜੀ, ਰਾਮ ਰਾਮ।
ਚੰਗਾ ਚੰਗਾ ਬੱਚਾ,
ਚੰਗਾ ਮਾਰਾ।
ਬਖਤੌਰ ਓਏ, ਭਲੀ ਹੋ ਗਈ ਅੱਗੇ ਨਾਲੋਂ ਮਾੜੀ ਮੋਟੀ।
ਹਾਂ
ਆ ਜਾ ਫਿਰ, ਚੱਲ ਗਏ ਯਾਰ। ਜੋੜੇ ਫੜੇ ਜੋੜੇ।
ਸੇਵਾ ਨਾ ਭੁੱਲਿਓ ਬੱਚਾ।
ਲਾਜ਼ਮੀ ਬਾਬਾ, ਤੜਕੇ ਲਾਜ਼ਮੀ ਤੈਨੂੰ 8.5 ਫੜਾ ਜੂ ਮੈਂ। ਚੰਗਾ, ਮੁਰਗੀ ਇੱਕ ਫੜਾ ਕੇ ਜਾਵਾਂ।
ਕੋਈ ਗੱਲ ਨਹੀਂ ਬੱਚਾ। ਇੱਕ ਮੁਰਗੀ ਤੇ ਬੋਤਲ।
ਜਮਾ ਜ਼ਰੂਰ ਬਾਬਾ ਪਹੁੰਚਾ।
500 ਰੁਪਈਆ।
ਬੰਦਾ ਠੀਕ ਕਰਤਾ ਸਾਡਾ ਬਾਬਾ ਜਦ ਤੈਨੂੰ ਹੋਸ਼ ਜਵਾਬ ਦੇਵਾਂਗੇ ਭਲਾ ਤੈਨੂੰ।
ਹਾਂ ਹਾਂ ਬੱਚਾ।
ਆ ਲੱਗ ਜੇ ਮਾਰਨ ਨੂੰ ਹਟਿਆ ਨਹੀਂ।
ਇਹਦਾ ਬੁੜਾ ਬੱਚਾ,
ਇਹ ਤਾਂ ਆਈ ਇਹਨੂੰ ਹੱਥ ਦੀ ਪੈ ਗਈ ਹੈ।
ਬਜ਼ੁਰਗ ਹੋ ਰਿਹਾ।
ਆਹੋ ਆਹੋ, ਚੱਲ ਬਖਤੌਰ
ਆਪਾਂ ਬਣਾ ਲਿਆ 500, ਆਪੇ ਤੜਕੇ ਆਉਂਦੇ ਫਿਰਨਗੇ, ਪੈਸੇ ਦੇ ਜਾਣਗੇ। ਚੱਲ ਭਾਈ ਜਾ ਕੇ ਆਸਣ ਤੇ ਪਈਏ।
ਉੱਥੋਂ ਬੈਠ ਯਾਰ ਗੱਡੇ 'ਚ। ਹੁਣ ਤਾਂ ਠੀਕ ਹੈ ਅੱਗੇ ਨਾਲੋਂ। ਚੜ ਜਾ ਚੜ ਜਾ ਚੜ ਜਾ ਯਾਰ। ਇਹ ਸੱਟ ਸੱਟ ਨਾ ਖਾ ਲਈ।
ਚੱਲ ਚੱਲ, ਇਹ ਛੱਟ ਖਾ ਲਈ ਸੀ ਦੇਖ।
ਇੱਧਰ ਬੈਠ ਤੂੰ ਚਮੀਜ਼ ਜਾ,
ਮੈਂ ਉਧਰ ਹੋ ਜਾਂਦਾ।
ਇੱਥੇ ਬਹਿ ਜਾ।
ਬਾਬਾ ਕਿੱਧਰ ਹੋ ਗਿਆ? ਛਿਪੜੀ ਹੋ ਗਿਆ ਬਾਬਾ ਤਾਂ ਮਿੰਟ ਚ।
ਬਾਬਾ ਜਾਣੀ ਜਾਣ ਸੀ ਕੰਜਰ ਦੇ, ਝੱਟ ਚ ਠੀਕ ਕਰਤਾ ਯਾਰ। ਚੱਲ ਬਹਿ ਜਾ ਯਾਰ, ਪਹੁੰਚ ਜਾਗੇ ਹੁਣ ਤੱਕ 5 ਮਿੰਟਾਂ ਚ ਘਰੇ ਯਾਰ। ਬਾਬਾ ਬਚਾ ਗਿਆ ਤੈਨੂੰ।
ਹਾਂ,
ਉਹ ਤਾਂ ਤੇਰੇ ਤੇ ਪਤਾ ਨਹੀਂ ਕੀ ਚੜੇਲ ਚੜੂਲ ਸੀਗੀ।
ਸਹੀ ਗੱਲ ਆ।
ਹੌਲੇ ਚੱਲ ਸ਼ੇਰਾ, ਹੌਲੇ।
ਹੋਰ ਬੈਠੇ ਅਲਮ ਬੰਦ ਹੀ ਕਰਤਾ।
ਦੁਬਾਰਾ ਸਟਾਰਟ ਕਰ ਲੈ ਯਾਰ। ਚੱਲ ਯਾਰ, ਉੱਪਰ ਆਏ, ਹੌਲੀ ਚੱਲੀ, ਮੱਥਾ ਮਾੜਾ ਜਿਹਾ।
ਚੱਲ ਚੱਲ ਚੱਲ।
ਡਰਾਈਵਰ ਕੱਚਾ ਹੈ ਜੀ, ਹੈ ਨਾ?
ਡਰਾਈਵਰ ਕੱਚਾ ਯਾਰ।
Makand ਕਿੱਧਰ ਲਈ ਫਿਰਦੇ ਤਬਲੀ ਆ ਇਹ?
ਬਾਬੇ ਕੋਲੇ ਲਗਾਏ ਸੀ ਤੈਨੂੰ ਯਾਰ।
ਆ ਐਵੇਂ ਮਾਰੀ ਨਾ ਗੱਪ ਬਾਬੇ ਕੋਲ ਲੈ ਕੇ, ਮੈਂ ਸੁੱਤਾ ਪਿਆ ਸੀ।
ਸੁੱਤਾ ਕਿੱਥੇ ਪਿਆ ਯਾਰ?
ਆ ਘਰੇ ਮੈਂ ਪਿਆ ਸੀ,
ਯਕਦਮ ਤੇਰੇ ਤੇ ਪਤਾ ਨਹੀਂ ਕੀ ਗੱਲ ਬਣ ਗਈ।
ਆ ਘਰੇ ਸੁੱਤਾ ਪਿਆ ਸੀ, ਹੁਣ ਗੱਪ ਪਕਾਈ ਮਾਰੀ ਨਾ ਰਾਤ ਨੂੰ।
ਪਕਾਈ ਕਾਹਦੀ ਯਾਰ, ਲੈ ਹੈ ਫਿਰ
1:30 ਵੱਜਿਆ ਪਿਆ, ਮੈਂ ਸੁੱਤਾ, ਮੈਨੂੰ ਉਠਾ ਕੇ ਲੈ ਕੇ ਗਿਆ ਤੁਸੀਂ।
ਤੇਰੇ ਤਾਂ ਚੜੇਲ ਚੜ ਗਈ ਯਾਰ।
ਡੇਢ ਮੇਰੇ ਤੇ?
ਹੋਰ ਕੀ ਆ, ਬਾਬੇ ਤੋਂ ਥੋੜਾ ਪਵਾ ਕੇ ਲਿਆ, ਕਾਲੀ ਮੁਰਗੀ ਮੰਗੀ ਆ ਉਹਨੇ।
ਅੱਛਾ
ਹੋਰ
ਤੀਰ ਪੈਂਦੀ ਆ ਯਾਰ ਰਾਤ ਨੂੰ ਯਾਰ।
ਆ ਸਿੱਧਾ ਕੱਢ ਲਈ ਸ਼ਾਰਟਕਟ, ਝੱਟ ਚ ਉੱਪਰ ਚੱਲਾਂਗੇ। ਯਕਦਮ ਹੋ ਗਿਆ ਤੇਰੇ ਪਤਾ ਨਹੀਂ ਕੀ ਢਿੱਡ ਚ। ਕਹਿੰਦਾ ਤੂੰ ਮੇਰੇ ਦਾਦਾ, ਤੈਨੂੰ ਡਾਕਟਰ ਕੋਲੇ ਲਗਾਏ ਪਹਿਲਾਂ ਤਾਂ, ਫਿਰ ਬਾਬੇ ਕੋਲੇ ਲਗਾਏ।
ਹਾਂ ਅੱਛਾ,
ਹੋਰ ਕੀ ਆ ਯਾਰ, ਪਤਾ ਨਹੀਂ ਕੀ ਗੱਲ ਬਣ ਗਈ।
ਹੁਣ ਮੈਂ ਠੀਕ ਤਾਂ ਹੈ ਯਾਰ, ਮਾਈ ਨਾ ਪਕਾਈ।
ਹੁਣ ਤਾਂ ਠੀਕ ਆ, ਪਹਿਲਾਂ ਪਤਾ ਨਹੀਂ ਕੀ ਹੋ ਗਿਆ ਤੈਨੂੰ ਯਾਰ।
ਕਿੱਥੇ ਲੈ ਕੇ ਗਿਆ ਸੀ ਉਹ ਮੈਨੂੰ?
ਬਾਬੇ ਕੋਲੇ ਲੈ ਕੇ ਗਏ ਸੀ।
ਡਾਕਟਰ ਦੇ ਵੱਸ ਚ ਨਹੀਂ ਆਇਆ ਤੂੰ, ਡਾਕਟਰ ਕੋਲੇ ਵੀ ਲਗਾਏ ਸੀ।
ਅੱਛਾ ਹੂੰ
ਹੋਰ ਕੀ, ਡਾਕਟਰ ਕਹਿੰਦਾ ਇਹ ਤਾਂ ਚੜੇਲ ਚੜੂਲ ਚੰਬਲ ਗਈ, ਕਹਿੰਦਾ ਬਾਬੇ ਕੋਲੇ ਲੈ ਜਾਓ, ਬਾਬੇ ਕੋਲੇ ਲਗਾਏ ਫਿਰ।
ਅੱਛਾ,
ਹੋਰ ਕੀ, ਇੰਨੀ ਦੂਰ ਜਾ ਤੈਨੂੰ ਪਤਾ ਹੀ ਨਹੀਂ ਹਜੇ ਤੱਕ।
Makand ਮੇਰਾ ਨੱਚਣ ਨੂੰ ਜੀ ਕਰਦਾ ਭਰਾਵਾ, ਮੈਂ ਠੀਕ ਹਾਂ।
ਸਾਲਾ ਨੱਚਣ ਦਾ
ਹੈਂ, ਮੈਂ ਤਾਂ ਨੱਚੂ ਭਰਾਵਾ।
ਤੇਰੀ ਬੁੜੀ ਦਾ ਵਿਆਹ ਧਰਿਆ ਇੱਥੇ,
ਐ ਕੀ ਗੱਲ ਬਣ ਗਈ, ਠੀਕ ਹੋ ਗਿਆ।
ਪਤਾ ਹੀ ਨਹੀਂ ਰੱਬ ਦੇ ਰੰਗਾਂ ਦਾ ਪਤਾ ਨਹੀਂ ਭਾਈ, ਤਾਂ ਹੀ ਕਹਿੰਦੇ ਨੇ।
ਸਹੀ ਗੱਲ ਹੈ ਸ਼ੇਰਾ ਤੇਰੀ, ਹੈ ਨਾ?
ਹਾਂ,
ਨੱਚਣ ਨੂੰ ਜੀ ਕਰਦਾ ਬਖਤੌਰ ਓਏ।
ਮੈਂ
ਭਾਈ ਤਾਂ ਜਿਹੜਾ ਘਰੇ ਨੱਚ ਲਈ ਹੁਣ।
ਠੀਕ ਆ ਮੈਂ,
ਉੱਥੇ ਤਾਂ ਐ ਕਰਦਾ ਸੀ ਜੇ ਮਿਰਗੀ ਦਾ ਦੌਰਾ ਪਿਆ ਹੁੰਦਾ ਹੈ।
ਹਾਂ, ਉੱਥੇ ਤੁਰਿਆ ਨਹੀਂ ਗਿਆ, ਹੁਣ ਨੱਚਣ ਤੇ ਫਿਰਦਾ ਯਾਰ।
ਬਾਬੇ ਦੀ ਕਰਾਮਾਤ ਆ, ਬਾਬੇ ਦੀ
ਇਹ ਤਾਂ ਸੀ
ਬਾਬੇ ਨੇ ਬਚਾ ਕਰਾਮਾਤ ਤਾਂ ਹੈਗੀ ਸੀ।
ਬਹੁਤ ਕਰਾਮਾਤ ਆ।
ਤੈਨੂੰ ਮਿਲ ਜਾਂਦੀ ਜੇ ਅੱਧਾ ਘੰਟਾ ਸੀ ਨਾ ਆਵਾਜ਼
ਸਵੇਰੇ ਮੁਰਗੀ ਬਣਾ ਕੇ ਖਾਵਾਂਗੇ।
ਬਾਬੇ ਨੂੰ ਦੇਣੀ ਹੈ ਤੜਕੇ, ਜਵਾਨ ਕਰੀ ਹੈ ਮੁਰਗੀ ਮੁਰਗੀ।
ਕੀ ਦੇਣੀ ਹੈ ਬਾਬੇ ਨੂੰ? ਅੱਛਾ, ਮੈਂ ਤਾਂ ਕਹੇ ਕੁਛ ਹੋਰ ਹੀ ਦੇਣਾ।
ਜੇ ਨਾ ਆਵਾਜ਼ ਵੱਜਦੀ ਹੁਣ ਨੂੰ ਪੱਲੀ ਵਿਛੀ ਹੁੰਦੀ ਘਰੇ।
ਆ ਜਾ ਸ਼ਰਾ, ਆ ਜਾ।
ਆਏ ਹਾਏ, ਘਰੇ ਆ ਗਏ।
ਲੈ ਹੁਣ ਦੇਖ ਕੇ ਮੈਂ ਡਾਂਸ ਕਰਦਾ ਮੇਰਾ ਸਹੁਰਾ। ਥੱਲੇ ਲੈ ਚੱਲ ਬਖਤੌਰ ਓਏ।
ਆਏ ਹਾਏ, ਹੁਣ ਤਾਂ ਮੈਂ ਛਾਲ ਮਾਰੂੰ ਐਂ ਕਰਕੇ।
ਲੈ ਹੁਣ ਤਾਂ ਹੋ ਗਿਆ ਘੋੜੇ ਵਰਗਾ ਯਾਰ।
ਬਾਬਾ ਪਹੁੰਚਿਆ ਹੋ।
ਬਾਬਾ ਬਚਾ ਗਿਆ ਤੈਨੂੰ, ਆ ਜਾ ਘਰੇ ਚੱਲ ਗਏ ਹੁਣ।
ਮੋਟਰਸਾਈਕਲ
ਬਾਬਾ ਠੀਕ ਆ ਫਿਰ, ਮੈਂ ਤਾਂ ਜਾਨਾ।
ਚੰਗਾ ਸ਼ਰਾ, ਜਾ ਫਿਰ।
ਠੀਕ ਆ।
ਇਹ ਵੀ ਮੇਰਾ ਸਾਹ ਸਾਰੀ ਰਾਤ ਡੱਕਾ ਨਹੀਂ ਫਿਰਦਾ ਰਿਹਾ ਆਪਾਂ ਨੂੰ।
ਆ ਜਾ। ਉਹ ਸਕੂਟਰ ਲੈ ਗਿਆ ਤੈਨੂੰ, ਬਚਾਤਾ ਇਹਨੇ ਕੰਜਰ ਦਾ। ਆ ਜਾ ਚੱਲ ਘਰੇ। ਹੁਣ ਤਾਂ ਠੀਕ ਲੈ ਠਾਕ ਕ ਚੰਗਾ ਭਲਾ।
ਹੂੰ
ਮੋਟਰਸਾਈਕਲ ਤੇ ਲੈ ਆਈਏ।
ਲੈ ਕੋਈ ਨੀ, ਬਾਹਰ ਹੀ ਖੜਾਉਣੇ ਆਪਾਂ ਤਾਂ।
ਆ ਬਾਹਰ ਨੂੰ ਇੱਥੇ
ਬਾਹਰ ਹੀ ਖੜਾ ਸੀ ਪਹਿਲਾਂ ਵੀ, ਬਾਹਰ ਹੀ ਖੜਾ ਰਹਿੰਦਾ ਯਾਰ।
ਚੱਲ ਕਾ ਜਾ ਜਾ।
ਆ ਬਖਤੌਰ ਓਏ, ਹੁਣ ਤਾਂ ਠੀਕ ਹੈ ਜਮਾ।
ਹੂੰ ਓਕੇ।
ਜਮਾ ਨਾ ਹੋ ਕੰਮ।
ਹੂੰ
ਮੈਂ ਕਹਿੰਦਾ ਅੰਦਰ ਪੈ ਚੱਲ ਮੇਰੇ ਕੋਲੇ ਯਾਰ। ਆ ਜਾ, ਆ ਜਾ ਅੰਦਰ ਪੈ ਜਾ।
ਹਾਂ, ਅੰਦਰ ਅੰਦਰ ਚਲੋ।
ਅੱਛਾ ਬਾਹਰ ਨਾ ਯਕਦਮ ਫੁਰਕ ਨਹੀਂ ਲੱਗ ਜੇ ਤੈਨੂੰ।
ਠੰਡ ਲੱਗ ਜੇ।
ਆ ਜਾ, ਆ ਜਾ, ਅੰਦਰ ਪੈ ਚੱਲ ਗਏ।
ਅੰਦਰ।
ਅੰਦਰ ਪੈ ਬੈੱਡ ਤੇ ਓਏ, ਇੱਥੇ ਪੈ ਚੱਲ ਯਾਰ। ਹੁਣ ਤਾਂ ਠੀਕ ਆ ਮਾੜਾ ਮੋਟਾ, ਜਮਾ ਠੀਕ ਆ।
ਅਮਨ ਚੈਨ।
ਚੱਲ ਪੈ ਜਾ ਫਿਰ ਆਰਾਮ ਨਾਲ, ਤਾਂ ਕਰ ਲੱਤ। ਚੱਲ ਠੀਕ ਆ, ਹੁਣ ਤਾਂ ਸ਼ੇਰ ਪੈ ਜਾ ਤੂੰ ਵੀ ਜਰਾ।
ਮੈਂ ਵੀ ਆਇਆ।
ਬਾਬਾ ਕਵੇਲਾ ਜਿਹਾ ਹੋ ਗਿਆ ਯਾਰ।
ਕਵੇਲਾ ਹੀ ਵਾਵਾ ਹੋ ਗਿਆ।
ਆਹੋ ਆਹੋ, ਬੜੀ ਦੂਰੋਂ ਆਏ ਆ।
ਹਾਂ।
ਅਰੇ ਅਰੇ, ਲੱਤਾਂ ਨੂੰ ਰਹਿ ਗਿਆ। ਚੰਗਾ ਯਾਰ, ਪਈਆਂ ਬਤਾ ਨੀਂਦ ਜਿਹੀ ਆਈ ਜਾਂਦੀ ਹੈ ਯਾਰ।
ਹਾਂ, ਮੈਂ ਤਾਂ ਸੁਣ।
ਚੱਲ ਪੈ ਜਾ।